ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਵੀ ਠੀਕ ਠਾਕ ਵਧੀਆ ਵਾਂ ਤੇ ਤੁਸੀਂ ਦੇਖ ਰਹੇ ਹੋ ਆਪਣਾ ਚੈਨਲ The Pure Life Hardeep Khosa. ਤੇ ਆਪਾਂ ਅੱਗੇ ਬਣਾ ਰਹੇ ਹਾਂ ਅੱਜ ਵਲੌਗ ਪਾਰਟ 2, ਕਿਉਂਕਿ ਆਪਾਂ ਪਾਰਟ 1 ਪਹਿਲਾਂ ਪਾਇਆ ਸੀਗਾ ਵੀ ਜਿਹੜੀ ਆਪਣੀ ਟਰੈਵਲਿੰਗ ਸੀਗੀ ਵੀ ਇੰਡੀਆ ਤੋਂ ਲੈ ਕੇ ਕੈਨੇਡਾ ਤੱਕ ਆਪਣਾ ਕਿਵੇਂ ਦਾ ਸਫ਼ਰ ਸੀ, ਕਿਵੇਂ ਟਰੈਵਲਿੰਗ ਰਹੀ, ਕੀ ਕੁਛ ਹੁੰਦਾ। ਆਪਾਂ ਪਾਰਟ 1 ਵੀਡੀਓ ਬਣਾਈ ਸੀ, ਉਹ ਤੁਸੀਂ ਦੇਖੀ ਹੈ ਨਾ ਸਾਰਿਆਂ ਨੇ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਉਸ ਤੋਂ ਅੱਗੇ ਆਪਾਂ ਜਿਹੜੀ ਵੀਡੀਓ ਆਪਣੀ ਉਹ ਕੰਟੀਨਿਊ ਕਰਾਂਗੇ ਕਿ ਆਪਾਂ ਉੱਥੇ ਵੀਡੀਓ ਛੱਡੀ ਸੀਗੀ ਕਿ ਬਸ ਆਪਾਂ ਨੂੰ ਜਦੋਂ ਬੋਰਡਿੰਗ ਪਾਸ ਮਿਲ ਜਾਂਦਾ, ਆਪਣਾ ਸਾਰਾ ਕੁਝ ਉੱਥੋਂ ਓਕੇ ਹੋ ਜਾਂਦਾ ਨਾ, ਵੇਟ ਵਗੈਰਾ ਹੋ ਜਾਂਦਾ, ਤਾਂ ਆਪਾਂ ਨੂੰ ਉੱਥੇ ਵੇਟਿੰਗ ਏਰੀਆ 'ਚ ਭੇਜ ਦਿੰਦੇ ਆ। ਮਤਲਬ ਕਿ ਆਪਣਾ ਗੇਟ ਨੰਬਰ ਦੱਸ ਦਿੰਦੇ ਆ ਆਪਾਂ ਨੂੰ ਕਿ ਉੱਥੇ 1 ਤੋਂ ਲੈ ਕੇ I think 12 13 ਤੱਕ ਗੇਟ ਹੁੰਦੇ ਆ ਕਿ ਤੁਸੀਂ ਕਿਹੜੇ ਗੇਟ ਨੰਬਰ 'ਤੇ ਜਾਣਾ ਵਾ। ਜਿਵੇਂ ਮੇਰਾ ਗੇਟ ਨੰਬਰ 11 ਸੀਗਾ, ਤਾਂ ਆਪਾਂ ਗੇਟ ਨੰਬਰ 11 'ਤੇ ਜਾ ਕੇ ਮੈਂ ਉੱਥੇ ਵੇਟ ਕੀਤੀ। ਮਤਲਬ ਕਿ ਨੀਅਰ ਅਬਾਊਟ ਮੈਂ ਮਤਲਬ ਕਿ ਪੂਰਾ 1 ਘੰਟਾ ਤਾਂ ਵੇਟ ਕੀਤੀ ਆ ਮੈਂ ਉੱਥੇ ਬੈਠ ਕੇ। ਉਸ ਤੋਂ ਬਾਅਦ ਤੁਸੀਂ ਉੱਥੇ ਬੈਠ ਕੇ, ਹੈ ਨਾ, ਇੱਕ ਗੱਲ ਹੋਰ ਆ ਕਿ ਜ਼ਰੂਰੀ ਨਹੀਂ ਹੁੰਦਾ ਕਿ ਆਪਾਂ ਉੱਥੋਂ ਅੰਦਰੋਂ ਹੀ ਚੀਜ਼ਾਂ ਲੈ ਕੇ ਖਾਣੀਆਂ। ਆਪਾਂ ਸਿਰਫ ਇੱਕ ਆਪਦੀ ਲਿਕੁਇਡ ਚੀਜ਼ ਨਹੀਂ ਲੈ ਕੇ ਜਾ ਸਕਦੇ ਨਾਲ, ਪੈਕੇਟ ਬੰਦ ਚੀਜ਼ ਆਪਾਂ ਕੋਈ ਵੀ ਲੈ ਕੇ ਜਾ ਸਕਦੇ ਹਾਂ। ਆਪਾਂ ਰੋਟੀ ਲੈ ਕੇ ਜਾ ਸਕਦੇ ਹਾਂ, ਜਿੱਦਾਂ ਮੈਂ ਤਾਂ ਘਰੋਂ ਪਰੌਂਠੇ ਬਣਾ ਕੇ ਲੈ ਕੇ ਗਈ ਸੀਗੀ ਅਤੇ ਮੈਂ ਉੱਥੇ ਜਦੋਂ ਮੇਰਾ ਵੇਟਿੰਗ ਟਾਈਮ ਸੀਗਾ, ਮੈਂ ਉਸ ਵੇਟਿੰਗ ਏਰੀਆ ਦੇ ਵਿੱਚ ਬੈਠ ਕੇ ਮਤਲਬ ਕਿ ਖਾ ਲਿਆ ਸੀਗਾ। ਇੱਕ ਥੋੜ੍ਹਾ ਆਪਾਂ ਰਿਲੈਕਸ ਫੀਲ ਕਰਦੇ ਉੱਥੇ ਬੈਠ ਕੇ, ਇੱਕ ਮਤਲਬ ਕਿ ਆਪਾਂ ਆਪਣਾ ਖਾ ਪੀ ਸਕਦੇ ਹਾਂ ਅਤੇ ਆਪਾਂ ਥੋੜ੍ਹਾ ਸੈੱਟ ਹੋ ਜਾਂਦੇ ਹਾਂ। ਉਸ ਤੋਂ ਬਾਅਦ ਉਹ ਉੱਥੇ ਅਨਾਊਂਸ ਕਰਦੇ ਆ ਕਿ ਜਿਹੜਾ ਆਪਣਾ ਪਲੇਨ ਦਾ ਨੰਬਰ ਹੁੰਦਾ, ਜਿਵੇਂ I think ਮੇਰਾ AC 57 ਸੀਗਾ, ਤਾਂ ਉਹ ਆਪਾਂ ਨੂੰ ਉੱਥੇ ਅਨਾਊਂਸ ਕਰਦੇ ਆ ਕਿਹੜਾ ਇਹ ਪਲੇਨ ਆ, ਮਤਲਬ ਕਿ ਉਹ ਲੱਗ ਚੁੱਕਿਆ ਵਾ। ਪਹਿਲਾਂ ਉਹ ਸਟਾਫ ਨੂੰ ਬੁਲਾਉਂਦੇ ਆ ਉਸ ਪਲੇਨ ਵਾਸਤੇ, ਫਿਰ ਉਸ ਤੋਂ ਬਾਅਦ ਮਤਲਬ ਕਿ ਜਿਹੜੇ ਪੈਸੇਂਜਰਸ ਹੁੰਦੇ ਆ ਉਹਨਾਂ ਨੂੰ ਅੱਧਾ ਕੁ ਘੰਟਾ ਹੀ ਪਹਿਲਾਂ ਬਿਠਾਉਂਦੇ ਆ। ਜਿਵੇਂ ਮੇਰੀ 5 ਵਜੇ ਦੀ ਫਲਾਈਟ ਸੀਗੀ, ਤਾਂ ਮੈਨੂੰ 4:30 ਵਜੇ ਮਤਲਬ ਉਹਨਾਂ ਨੇ ਅਨਾਊਂਸਮੈਂਟ ਕੀਤੀ ਸੀ 4:25 'ਤੇ ਕਿ ਵੀ ਮਤਲਬ ਕਿ ਸਾਰੇ ਜਣੇ ਆ ਜਾਓ, ਅਤੇ 4:25 'ਤੇ ਮਤਲਬ ਕਿ ਉਹਨਾਂ ਨੇ ਬੋਰਡਿੰਗ ਪਾਸ ਚੈੱਕ ਕਰਨੇ ਸਟਾਰਟ ਕੀਤੇ ਸੀਗੇ ਅਤੇ ਅੱਗੇ ਅੱਗੇ ਲੰਘਾ ਰਹੇ ਸੀਗੇ। ਉਸ ਗੇਟ 'ਚੋਂ ਉਹਨਾਂ ਨੇ ਲੰਘਾ ਕੇ ਬਸ ਬਾਅਦ 'ਚੋਂ ਆਪਾਂ ਨੂੰ ਪਲੇਨ ਦੇ ਵਿੱਚ ਬਿਠਾ ਦੇਣਾ ਵਾ। ਜਿਹੜੀ ਮੇਰੀ ਮਤਲਬ ਕਿ ਸੀਗਾ ਪਲੇਨ ਸੀਗਾ, ਉਹ ਇੰਡੀਆ ਤੋਂ ਦੁਬਈ ਦਾ ਸੀਗਾ, Air India ਦਾ। ਦੁਬਈ ਜਾ ਕੇ ਮੇਰਾ ਸਟੇਅ ਸੀਗਾ, ਤਾਂ Air India ਤੱਕ ਦਾ ਜਿਹੜਾ ਪਲੇਨ ਸੀਗਾ ਇੰਡੀਆ ਤੋਂ ਦੁਬਈ। ਤਾਂ ਪਹਿਲੀ ਗੱਲ ਤਾਂ ਕੀ ਆ, ਮੈਨੂੰ Air India ਦਾ ਪਲੇਨ ਮੈਨੂੰ ਤਾਂ ਬਹੁਤ ਪਸੰਦ ਆਇਆ। ਹਰੇਕ ਦੀ ਆਪਦਾ ਆਪਦਾ ਟੇਸਟ ਹੁੰਦਾ ਨਾ, ਹਰੇਕ ਨੂੰ ਅਲੱਗ ਅਲੱਗ ਚੀਜ਼ ਪਸੰਦ ਹੁੰਦੀ ਆ, ਬਟ ਮੈਨੂੰ Air India ਦਾ ਪਲੇਨ ਬਹੁਤ ਪਸੰਦ ਆਇਆ। ਕਿਉਂ ਪਸੰਦ ਆਇਆ? ਪਹਿਲੀ ਗੱਲ ਤਾਂ ਉਹਦੇ ਵਿੱਚ ਜਿਹੜੀਆਂ ਸੀਟਸ ਹੁੰਦੀਆਂ ਉਹ ਥੋੜ੍ਹੀਆਂ ਖੁੱਲ੍ਹੀਆਂ ਹੁੰਦੀਆਂ ਵਾ ਬਾਕੀ ਪਲੇਨਸ ਨਾਲੋਂ। ਬਾਕੀ ਪਲੇਨਸ ਨਾਲੋਂ ਨਹੀਂ ਕਹਿ ਸਕਦੇ ਗੇ, ਜਿਵੇਂ ਐਵੇਂ ਕਹਿ ਸਕਦੇ ਹਾਂ ਕਿ ਜਿਵੇਂ ਮੇਰਾ ਦੂਸਰੀ ਜਿਹੜੀ ਫਲਾਈਟ ਸੀ ਦੁਬਈ ਤੋਂ ਟੋਰਾਂਟੋ ਸੀ, ਉਹ Air Canada ਦੀ ਸੀਗੀ। ਤਾਂ ਮੈਨੂੰ ਲੱਗਿਆ ਕਿ ਸੀ ਵੀ ਜਿਹੜਾ Air Canada ਦੇ ਨਾਲੋਂ ਜਿਹੜਾ Air India ਦਾ ਪਲੇਨ ਆ ਉਹ ਮੈਨੂੰ ਜ਼ਿਆਦਾ ਵਧੀਆ ਲੱਗਿਆ ਸੀਗਾ, ਵੀ ਉਹਦੀਆਂ ਸੀਟਸ ਵਗੈਰਾ ਹੈ ਨਾ ਇੱਕ ਤਾਂ ਜ਼ਿਆਦਾ ਖੁੱਲ੍ਹੀਆਂ ਸੀਗੀਆਂ, ਤਾਂ ਵਧੀਆ ਕੰਫਰਟੇਬਲੀ ਮਤਲਬ ਕਿ ਮੈਂ ਉੱਥੇ ਬੈਠੀ ਸੀ, ਸਾਰੇ ਕੰਫਰਟੇਬਲੀ ਉਹ 'ਚ ਬੈਠ ਸਕਦੇ ਆ। ਇੰਨੀ ਕੁ ਪ੍ਰੋਬਲਮ ਹੋ ਸਕਦੀ ਆ ਵੀ ਉਹਨਾਂ ਦੇ ਜਿਹੜੇ ਮੂਹਰੇ ਮਤਲਬ ਕਿ ਸਕਰੀਨਸ ਲੱਗੀਆਂ ਹੁੰਦੀਆਂ ਵਾ, ਜਿਵੇਂ TV type screens ਹੁੰਦੀਆਂ ਵਾ, ਤਾਂ ਉਹ ਥੋੜ੍ਹੀਆਂ ਘੱਟ ਵਰਕ ਕਰਦੀਆਂ ਹੁੰਦੀਆਂ ਵਾ। ਵੈਸੇ air Canada ਦੇ ਵਿੱਚ ਵੀ ਆਈਂ ਸੀਗਾ, ਮੇਰੀ ਤਾਂ air Canada ਵਾਲੀ ਵੀ ਖੜ੍ਹ ਗਈ ਸੀ ਮਤਲਬ ਕਿ ਅੱਧੇ ਕੁ ਰਸਤੇ ਜਾ ਕੇ। ਪਰ ਮੈਨੂੰ air India ਦਾ ਬਹੁਤ ਪਸੰਦ ਆਇਆ। ਉਹਨਾਂ ਦਾ ਜਿਹੜਾ ਖਾਣਾ ਹੁੰਦਾ ਉਹ ਵੀ ਥੋੜ੍ਹਾ ਆਪਣੇ ਟੇਸਟ ਦੇ ਅਕੋਰਡਿੰਗ ਹੁੰਦਾ ਵਾ, ਪੰਜਾਬੀ ਖਾਣੇ ਵਾਂਗੂ ਹੁੰਦਾ। ਜਿਵੇਂ ਉਹ ਚੌਲ ਦਿੰਦੇ ਆ ਹੈ ਨਾ, ਜਿੱਦਾਂ ਉਹਨਾਂ ਨੇ ਮੈਨੂੰ ਦਿੱਤਾ ਸੀ, ਚੌਲ ਸੀਗੇ, ਪਨੀਰ ਦੀ ਸਬਜ਼ੀ ਸੀ, ਗੋਭੀ ਦੀ ਸਬਜ਼ੀ ਸੀ ਹੈ ਨਾ। ਫਿਰ ਆਪਾਂ ਨੂੰ ਇੱਕ ਸਵੀਟ ਡਿਸ਼ ਦਿੰਦੇ ਆ, ਕੇਕ ਦਾ ਪੀਸ ਦਿੱਤਾ ਸੀਗਾ ਅਤੇ ਮਤਲਬ ਕਿ ਵਾਟਰ ਵਗੈਰਾ ਦਿੰਦੇ ਆ। ਤਾਂ ਮੈਨੂੰ ਉਹ ਖਾਣਾ ਬਹੁਤ ਪਸੰਦ ਆਇਆ ਸੀਗਾ। ਮੈਂ air India ਵਾਲੇ ਪਲੇਨ ਦੇ ਵਿੱਚ ਜਿਹੜਾ ਖਾਣਾ ਸੀਗਾ ਉਹ ਮੈਂ ਖਾ ਲਿਆ ਸੀ, ਮੈਨੂੰ ਬਹੁਤ ਪਸੰਦ ਆਇਆ ਸੀਗਾ। ਉਸ ਤੋਂ ਬਾਅਦ ਮੇਰੀ 3.5 ਘੰਟੇ ਦੀ ਉਹ ਫਲਾਈਟ ਸੀਗੀ। ਇੰਡੀਆ ਤੋਂ 5 ਵਜੇ ਮਤਲਬ ਕਿ ਜਿਹੜਾ ਪਲੇਨ ਸੀਗਾ ਉਹ ਚੜ੍ਹਿਆ ਸੀਗਾ ਅਤੇ ਮੇਰੀ 3.5 ਘੰਟੇ ਦੀ ਉਸ ਤੋਂ ਬਾਅਦ ਸੀਗੀ ਜਰਨੀ। ਅਤੇ ਉਸ ਤੋਂ ਬਾਅਦ ਮੈਂ ਜਿੱਦਾਂ ਆਪਾਂ ਦੁਬਈ ਏਅਰਪੋਰਟ 'ਤੇ ਆ ਜਾਂਦੇ ਹਾਂ, ਜਿਵੇਂ ਸਾਰਿਆਂ ਨੂੰ ਪਤਾ ਜਿਹੜਾ ਦੁਬਈ ਦਾ ਏਅਰਪੋਰਟ ਆ ਉਹ ਬਹੁਤ ਹੀ ਵੱਡਾ ਏਅਰਪੋਰਟ ਆ। ਤਾਂ ਉੱਥੇ ਜਿੱਥੇ ਆਪਾਂ ਟਰਮੀਨਲ 'ਤੇ ਉਤਰਦੇ ਹਾਂ ਤਾਂ ਉਹ ਮੈਨੂੰ ਦੂਸਰੇ ਟਰਮੀਨਲ 'ਤੇ ਲੈ ਕੇ ਗਏ ਸੀ। ਉੱਥੋਂ ਜਿਹੜੀਆਂ ਕਨੈਕਟਡ ਫਲਾਈਟਸ ਵਾਲੇ ਸੀਗੇ ਉਹਨਾਂ ਨੂੰ ਦੂਸਰੇ ਟਰਮੀਨਲ 'ਤੇ ਭੇਜ ਰਹੇ ਸੀ। I think ਹੁਣ ਮੈਨੂੰ ਨੇਮ ਨਹੀਂ ਯਾਦ ਕਿ ਉਹ ਟਰਮੀਨਲ ਕਿੰਨੇ ਨੰਬਰ ਸੀਗਾ। ਤਾਂ ਉੱਥੋਂ ਬੱਸ 'ਚ ਬਿਠਾ ਕੇ ਲੈ ਕੇ ਜਾਂਦੇ ਆ ਅਤੇ ਡਰਨ ਵਾਲੀ ਕੋਈ ਗੱਲ ਨਹੀਂ ਹੁੰਦੀ। ਜਿਵੇਂ ਮੇਰੀ 5 ਕੁ ਘੰਟੇ ਦੀ ਸਟੇਅ ਸੀਗੀ, 5, 5.5 ਘੰਟੇ ਦੀ। ਅਤੇ ਪਹਿਲਾਂ ਤਾਂ ਐਵੇਂ ਫੀਲ ਹੁੰਦਾ ਸੀਗਾ ਹੈ ਨਾ ਕਿ ਵੀ ਪਤਾ ਨਹੀਂ ਇੰਨਾ ਟਾਈਮ ਉੱਥੇ ਕਿਵੇਂ ਬੈਠਿਆ ਜਾਊਗਾ, ਕਿਵੇਂ ਨਾ ਬੈਠਿਆ ਜਾਊਗਾ। ਪਰ ਉੱਥੇ ਮਤਲਬ ਕਿ ਚੇਅਰਸ ਵੀ ਲੱਗੀਆਂ ਹੁੰਦੀਆਂ, ਤੁਸੀਂ ਬੈਠ ਵੀ ਸਕਦੇ ਆ। ਦੂਸਰੀਆਂ ਚੇਅਰਸ ਵੀ ਹੁੰਦੀਆਂ, ਜਿੱਦਾਂ ਉਹਨਾਂ ਨੇ ਵੀ ਪੈਣ ਵਾਲੀਆਂ ਚੇਅਰਸ ਟਾਈਪ ਬਣੇ ਹੁੰਦੇ ਆ ਕਿ ਆਪਾਂ ਕੰਫਰਟੇਬਲੀ ਉਹਨਾਂ ਦੇ ਉੱਪਰ ਪੈ ਸਕਦੇ ਹਾਂ, ਆਪਦਾ ਸਮਾਨ ਕੋਲ ਰੱਖ ਕੇ, ਮਤਲਬ ਕਿ ਆਪਾਂ ਆਪਦਾ ਨੀਂਦ ਵਗੈਰਾ ਲੈ ਸਕਦੇ ਹਾਂ, ਰਿਲੈਕਸ ਫੀਲ ਕਰ ਸਕਦੇ ਹਾਂ। ਬਾਕੀ ਉੱਥੇ ਇਹ ਕੋਈ ਡਰ ਡੁਰ ਨਹੀਂ ਹੁੰਦਾ ਹੈਗਾ ਕਿ ਜੇ ਆਪਾਂ ਬੈਠੇ ਆਪਣਾ ਕੋਈ ਸਮਾਨ ਚੱਕ ਕੇ ਲੈ ਜਾਊਗਾ। ਸਾਰਾ ਮਤਲਬ ਕਿ ਮੇਰੀ ਰਾਤ ਦੀ ਸਟੇਅ ਸੀਗੀ 5 ਘੰਟੇ ਦੀ, ਬਟ ਉੱਥੇ ਐਂ ਲੱਗ ਰਿਹਾ ਹੁੰਦਾ ਵੀ ਬਸ ਦਿਨ ਹੀ ਚੜ੍ਹਿਆ ਹੋਇਆ ਵਾ, ਲੋਕੀ ਤੁਰੇ ਜਾਂਦੇ ਆ, ਕੋਈ ਆਈ ਜਾਂਦਾ ਏ, ਕੋਈ ਜਾਈ ਜਾਂਦਾ ਵਾ, ਕੋਈ ਉੱਥੇ ਬੈਠਾ। ਬਾਕੀ ਆਪਣੇ ਉੱਥੋਂ ਨਾਲ ਮਤਲਬ ਕਿ ਬਹੁਤ ਆਪਾਂ ਨੂੰ ਸਾਥ ਮਿਲ ਜਾਂਦਾ ਹੁੰਦਾ ਵਾ, ਬਹੁਤ ਲੋਕੀ ਹੁੰਦੇ ਆ, ਕਿਉਂਕਿ ਹੁਣ ਮੰਨ ਲਓ ਵੀ ਜਿਵੇਂ ਆਪਣੀ ਟੋਰਾਂਟੋ ਦੀ ਫਲਾਈਟ ਹੁੰਦੀ ਆ, ਜਿਹੜੇ ਦੁਬਈ ਉਤਰ ਗਏ ਉਤਰ ਗਏ, ਜਿਹਨਾਂ ਦੀ ਦੁਬਈ ਦੀ ਸੀ। ਉਸ ਤੋਂ ਬਾਅਦ ਜਿਹੜੇ ਕਨੈਕਟਡ ਫਲਾਈਟਸ ਵਾਲੇ ਹੁੰਦੇ ਉਹ ਸਾਰੇ ਟੋਰਾਂਟੋ ਦੇ ਹੀ ਹੋਣਗੇ। ਜਿਵੇਂ ਮੇਰੇ ਨਾਲ ਅਸੀਂ 5-6 ਜਾਣੇ ਸੀਗੇ, ਤਾਂ ਵਧੀਆ ਸਾਥ ਬਣ ਗਿਆ ਸੀਗਾ, ਵਧੀਆ ਆਰਾਮ ਨਾਲ ਬੈਠ ਕੇ ਆਪਾਂ ਗੱਲਾਂ ਬਾਤਾਂ ਕਰ ਸਕਦੇ ਹਾਂ ਹੈ ਨਾ, ਖਾ ਪੀ ਸਕਦੇ ਹਾਂ ਉੱਥੇ ਬੈਠ ਕੇ। ਅਤੇ ਉਸ ਤੋਂ ਬਾਅਦ ਜਿੱਦਾਂ ਉਹ ਇੱਕ ਆਪਾਂ ਨੂੰ ਬੋਰਡਿੰਗ ਪਾਸ ਵੈਸੇ ਇੰਡੀਆ ਤੋਂ ਹੀ ਦੇ ਦਿੰਦੇ ਹੁੰਦੇ ਆ। ਜਿਵੇਂ ਮੈਨੂੰ 2 ਬੋਰਡਿੰਗ ਪਾਸ ਮਿਲੇ ਸੀਗੇ ਇੰਡੀਆ ਵਾਲੇ ਏਅਰਪੋਰਟ ਤੋਂ ਹੈ ਨਾ ਆਪਣੇ ਤੋਂ। ਇੱਕ ਤਾਂ ਸੀਗਾ ਵੀ ਇੰਡੀਆ ਤੋਂ ਦੁਬਈ ਦਾ, ਇੱਕ ਦੁਬਈ ਤੋਂ ਟੋਰਾਂਟੋ ਦਾ ਸੀਗਾ। ਅਤੇ ਉਹਦੇ ਨਾਲ ਇੱਕ ਸਾਈਡ 'ਤੇ ਸਲਿੱਪ ਜਿਹੀ ਹੁੰਦੀ ਆ, ਜਿਵੇਂ ਆਪਣਾ ਇੰਡੀਆ ਤੋਂ ਮੈਂ ਲੈਂਡ ਜਦੋਂ ਕੀਤਾ ਸੀ ਦੁਬਈ ਨੂੰ, ਤਾਂ ਉਹ ਸਲਿੱਪ ਜਿਹੀ ਉਹ ਨਾਲੋਂ ਕੱਟ ਲੈਂਦੇ ਹੁੰਦੇ ਆ, ਦੂਸਰਾ ਉਵੇਂ ਹੀ ਰਹਿਣ ਦਿੰਦੇ ਹੁੰਦੇ ਆ। ਜਿਹੜਾ ਉਹ ਦੂਸਰਾ ਸੀਗਾ ਫਿਰ ਉਹਦਾ ਉਹਨਾਂ ਨੇ ਜਾ ਕੇ ਜਿਵੇਂ ਦੁਬਈ ਜਦੋਂ ਪਾਸ ਕੀਤਾ, ਉਹ ਮਤਲਬ ਕਿ ਇੱਕ ਹਿਸਾਬ ਦਾ ਪਾਸ ਕਰ ਦਿੰਦੇ ਬੋਰਡਿੰਗ ਪਾਸ ਨੂੰ, ਤਾਂ ਉਹ ਆਪਦੀ ਸਲਿੱਪ ਜਿਹੀ ਲਾਹ ਲੈਂਦੇ ਆ ਨਾਲੋਂ ਅਤੇ ਬਾਕੀ ਆਪਾਂ ਨੂੰ ਦੇ ਦਿੰਦੇ ਆ। ਫਿਰ ਉਸ ਤੋਂ ਬਾਅਦ ਮੰਨ ਲਓ ਵੀ ਜਿਵੇਂ ਉੱਥੇ ਵੀ ਸੇਮ ਉਵੇਂ ਹੀ ਹੁੰਦਾ ਵਾ। ਉੱਥੋਂ ਮੇਰੀ ਫਲਾਈਟ ਸੀਗੀ, I think ਮੇਰਾ 2 ਵਜੇ ਪਲੇਨ ਉੱਡਣਾ ਸੀ ਦੁਬਈ ਦੇ ਟਾਈਮ ਦੇ ਅਕੋਰਡਿੰਗ।
ਤਾਂ ਉੱਥੇ ਵੀ ਆਈਂ ਹੁੰਦਾ ਵਾ ਵੀ 2 ਵਜੇ, ਹੁਣ ਮੈਨੂੰ ਐਗਜ਼ੈਕਟ ਯਾਦ ਨਹੀਂ ਕਿੰਨੇ ਵਜੇ ਸੀਗਾ, ਉੱਥੇ ਵੀ ਆਈਂ ਹੁੰਦਾ ਵਾ 3 ਘੰਟੇ ਪਹਿਲਾਂ ਜਿਹੜੀ ਹੁੰਦੀ ਆ ਆਪਣੀ ਚੈਕਿੰਗ ਸਟਾਰਟ ਹੋ ਜਾਂਦੀ ਆ। ਅਤੇ ਉੱਥੇ ਜਾ ਕੇ ਆਪਾਂ ਨੂੰ ਕਿਸੇ ਨੇ ਅਨਾਊਂਸ ਨਹੀਂ ਕਰਨਾ ਹੁੰਦਾ, ਕਿਉਂਕਿ ਆਪਾਂ ਨੂੰ ਨਹੀਂ ਪਤਾ ਹੁੰਦਾ ਕਿ ਆਪਾਂ ਏਅਰਪੋਰਟ ਦੇ ਵਿੱਚ ਜਿੱਥੇ ਬੈਠੇ ਆ, ਆਪਾਂ ਕਿੱਥੇ ਬੈਠੇ ਹੋਏ ਹਾਂ ਅਤੇ ਆਪਣੀ ਜਿਹੜੀ ਚੈਕਿੰਗ ਆ ਉਹ ਕਿੰਨੇ ਨੰਬਰ ਗੇਟ 'ਤੇ ਹੋਣੀ ਆ, ਹੈ ਨਾ। ਆਪਾਂ ਨੂੰ ਉਹ ਖੁਦ ਆ ਕੇ ਨਹੀਂ ਦੱਸਦੇ, ਦੱਸ ਕੇ ਨਹੀਂ ਜਾਣਾ ਉਹਨਾਂ ਨੇ ਵੀ ਆਪਾਂ ਜੇ ਕਹਿ ਦਈਏ ਵੀ ਆਪਾਂ ਆਰਾਮ ਨਾਲ ਉੱਥੇ ਬੈਠੇ ਹੋਏ ਹਾਂ ਅਤੇ ਉਹ ਆਪਾਂ ਨੂੰ ਆ ਕੇ ਦੱਸਣਗੇ ਕਿ ਤੁਹਾਡੀ ਚੈਕਿੰਗ ਹੋਣ ਵਾਲੀ ਆ ਅਤੇ ਤੁਸੀਂ ਆ ਜਾਓ। ਉੱਥੇ ਆਪਾਂ ਨੂੰ ਆਪ ਨੂੰ ਧਿਆਨ ਰੱਖਣਾ ਪੈਂਦਾ, ਹੈ ਨਾ। ਜਿੱਦਾਂ ਉੱਥੇ ਬਹੁਤ ਸਾਰੇ ਖੜ੍ਹੇ ਹੁੰਦੇ ਆ, ਸਿਕਿਉਰਿਟੀ ਗਾਰਡਸ ਖੜ੍ਹੇ ਹੁੰਦੇ ਆ ਨਾ, ਬਹੁਤ ਸਾਰੇ ਆਫੀਸਰਸ ਖੜ੍ਹੇ ਹੁੰਦੇ ਆ, ਤਾਂ ਆਪਾਂ ਉਹਨਾਂ ਕੋਲ ਜਾ ਕੇ ਪੁੱਛ ਸਕਦੇ ਹਾਂ। ਇੱਕ ਗੱਲ ਆ ਵੀ ਉੱਥੇ ਜ਼ਿਆਦਾਤਰ ਤਾਂ ਜਾਂ ਤਾਂ ਸਾਊਥ ਇੰਡੀਅਨਸ ਹੁੰਦੇ ਆ, ਫੋਰਨਰਸ ਹੁੰਦੇ ਆ, ਤੁਹਾਨੂੰ ਬਹੁਤ ਘੱਟ ਮਿਲਦੇ ਆ ਉੱਥੇ ਵੀ ਕੋਈ ਪੰਜਾਬੀ ਬੋਲਦਾ ਹੋਊਗਾ ਜਾਂ ਹਿੰਦੀ ਬੋਲਦਾ ਹੋਊਗਾ। ਬਟ ਉਹ ਇੰਨਾ ਸਮੂਥਲੀ ਅਤੇ ਇੰਨਾ ਪਿਆਰ ਨਾਲ ਵਧੀਆ ਦੱਸਦੇ ਆ ਕਿ ਤੁਹਾਨੂੰ ਸਮਝਾ ਦਿੰਦੇ ਆ ਕਿ ਹਾਂ ਤੁਸੀਂ ਉਹ ਵਾਲੇ ਗੇਟ 'ਤੇ ਚਲੇ ਜਾਓ ਵੀ ਉੱਥੇ ਜਾ ਕੇ ਤੁਸੀਂ ਕਰ ਸਕਦੇ ਹੋ। ਉੱਥੇ ਆਪਾਂ ਨੂੰ ਬਹੁਤ ਮਿਲ ਜਾਂਦੇ ਆ, ਕਈ ਵਾਰ ਐਵੇਂ ਦੇ ਵੀ ਆਫਿਸਰ ਮਿਲ ਹੁੰਦੇ ਉੱਥੇ ਅੰਦਰ ਜੋ ਹਿੰਦੀ 'ਚ ਗੱਲ ਕਰਦੇ ਆ, ਹੈ ਨਾ। ਬਟ ਜਿਹੜੇ ਉੱਥੇ ਜਿਵੇਂ ਸਿਕਿਉਰਿਟੀ ਗਾਰਡ ਵਗੈਰਾ ਵਾਲੇ ਖੜ੍ਹੇ ਹੁੰਦੇ ਹੈਗੇ ਆ, ਉਹ ਨਹੀਂ ਮਤਲਬ ਆਪਾਂ ਨੂੰ ਵੀ ਦੱਸ, ਉਹਨਾਂ ਨੂੰ ਐਗਜ਼ੈਕਟ ਪੰਜਾਬੀ ਜਾਂ ਹਿੰਦੀ ਨਹੀਂ ਆਉਂਦੀ ਹੁੰਦੀ ਗੀ, ਹੈ ਨਾ। ਤਾਂ ਆਪਾਂ ਬਸ ਉੱਥੋਂ ਉਹਨਾਂ ਤੋਂ ਹਿੰਟ ਲੈ ਕੇ, ਜਿਵੇਂ ਮੈਂ ਉਹਨਾਂ ਨੂੰ ਜਾ ਕੇ ਪੁੱਛਿਆ ਸੀ ਤਾਂ ਉੱਥੋਂ ਸਾਊਥ ਇੰਡੀਅਨ ਸੀ, ਚਲੋ ਮੈਨੂੰ ਤਾਂ ਸਮਝ ਲੱਗ ਗਿਆ, ਹੈ ਨਾ। ਉਹਨਾਂ ਨੇ ਮੈਨੂੰ ਅੰਗਰੇਜ਼ੀ ਵਿੱਚ ਦੱਸਤਾ ਸੀਗਾ ਕਿ ਤੁਸੀਂ ਇੰਨੇ ਨੰਬਰ ਗੇਟ 'ਤੇ ਜਾਣਾ ਵਾ, ਪਰ ਜਿੱਥੇ ਅਸੀਂ ਬੈਠ ਰਹੇ ਸੀ ਉਹ ਗੇਟ ਨੰਬਰ ਉੱਥੋਂ ਕਾਫੀ ਦੂਰ ਸੀਗਾ। ਤਾਂ ਉੱਥੇ ਵੀ ਸੇਮ ਇੰਡੀਆ ਵਾਂਗੂ ਹੀ ਹੁੰਦਾ ਵਾ, ਅਗਰ ਆਪਾਂ ਨੂੰ ਲੱਗ ਰਿਹਾ ਵੀ ਕਿ ਆਪਾਂ ਜ਼ਿਆਦਾ ਦੂਰ ਜਾਣਾ ਵਾ ਅਤੇ ਆਪਣੇ ਤੋਂ ਇੰਨੀ ਵਾਰ ਤੁਰਿਆ ਨਹੀਂ ਜਾਣਾ ਹੈਗਾ ਗਾ, ਤਾਂ ਉੱਥੇ ਫਰੀ ਰਾਈਡ ਦੇ ਰਹੇ ਹੁੰਦੇ ਆ, ਹੈ ਨਾ। ਗੱਡੀਆਂ ਹੁੰਦੀਆਂ ਵਾ, ਉਹ ਆਪਾਂ ਨੂੰ ਫਰੀ ਰਾਈਡ ਦੇ ਰਹੇ ਹੁੰਦੇ ਆ, ਮਤਲਬ ਕਿ ਆਟੋ ਟਾਈਪ ਜਿਹੇ ਬਣੇ ਹੁੰਦੇ ਆ, ਤਾਂ ਆਪਾਂ ਉਹਨਾਂ 'ਤੇ ਜਾ ਸਕਦੇ ਹਾਂ ਅਤੇ ਮਤਲਬ ਆਪਦੇ ਬਸ ਉੱਥੇ ਗੇਟ 'ਤੇ ਉੱਥੇ ਪਹੁੰਚ ਜਾਣਾ ਵਾ। ਉੱਥੇ ਸੇਮ ਜਿਵੇਂ ਆਪਣੀ ਇੰਡੀਆ ਚੈਕਿੰਗ ਹੁੰਦੀ ਆ, ਉਵੇਂ ਆਪਣੀ ਚੈਕਿੰਗ ਹੁੰਦੀ ਆ। ਜਿਵੇਂ ਮੇਰਾ ਸੀਗਾ ਜਿਹੜਾ ਇੰਡੀਆ ਤੋਂ ਸੀਗਾ, ਮੈਂ ਤੁਹਾਨੂੰ ਦੱਸਿਆ ਸੀ ਨਾ ਪਾਰਟ 1 ਵੀਡੀਓ ਦੇ ਵਿੱਚ, ਕਿਹੜੇ ਮੇਰੇ 23 3 kg ਵਾਲੇ ਲਗੇਜ ਸੀਗੇ, ਉਹਨਾਂ ਨੇ ਇਕੱਲੇ ਉਹ ਸਬਮਿਟ ਕੀਤੇ ਸੀਗੇ। ਅਤੇ ਜਿਹੜਾ ਮੇਰਾ ਸੀਗਾ 8 ਕਿਲੋ ਵਾਲਾ ਲਗੇਜ ਸੀਗਾ, ਹੈਂਡਬੈਗ ਸੀ, ਉਹਨਾਂ ਨੇ ਮੈਨੂੰ ਸਬਮਿਟ ਨਹੀਂ ਸੀ ਕੀਤਾ। ਉਹਨਾਂ ਨੇ ਕਿਹਾ ਸੀ ਤੁਹਾਨੂੰ ਖੁਦ ਨੂੰ ਕੈਰੀ ਕਰਨਾ ਪੈਣਾ ਨਾਲ। ਅਤੇ ਪਰ ਜਦੋਂ ਦੁਬਈ ਚਲੇ ਗਏ ਸੀਗੇ, ਦੁਬਈ ਜਾ ਕੇ ਮੇਰਾ ਉਹਨਾਂ ਨੇ ਉਹ ਵੀ ਸਬਮਿਟ ਕਰ ਲਿਆ। ਉਹਨਾਂ ਨੇ ਮੈਨੂੰ ਕਿਹਾ ਕਿ ਤੁਹਾਨੂੰ ਸਬਮਿਟ ਕਰਨਾ ਪੈਣਾ ਇਹ ਵੀ ਕੋਈ ਤੁਹਾਡੀ ਲੋੜੀ ਦੀ ਇਹਦੇ ਵਿੱਚ ਚੀਜ਼ ਹੈਗੀ ਆ ਤਾਂ ਤੁਸੀਂ ਕੱਢ ਲਓ। ਮੈਂ ਕਿਹਾ ਵੀ ਨੋ it's okay, ਵੀ ਮੈਂ ਕਰ ਲਓ, ਕੋਈ ਚੱਕਰ ਨਹੀਂ ਹੈਗਾ ਗਾ ਮੈਨੂੰ, ਹੈ ਨਾ। ਅਤੇ ਬਸ ਉੱਥੇ ਉਹ ਆਪਣੀ ਚੈਕਿੰਗ ਕਰਦੇ ਆ, ਆਪਣਾ ਬੋਰਡਿੰਗ ਪਾਸ ਜਿਹੜਾ ਉਹਨੂੰ ਪਾਸ ਕਰ ਦਿੰਦੇ ਆ ਅਤੇ ਆਪਣਾ ਬੈਗ ਸਬਮਿਟ ਕਰਕੇ ਅਤੇ ਬਸ ਉੱਥੇ ਵੀ ਉਹ ਸੇਮ ਉਵੇਂ ਹੀ ਕਹਿ ਦਿੰਦੇ ਆ ਕਿ ਤੁਸੀਂ ਬੈਠ ਜਾਓ, ਇੱਥੇ ਵੇਟ ਕਰੋ। ਤਾਂ ਉੱਥੇ ਵੀ ਆਪਾਂ ਅਗਰ ਆਪਾਂ ਕੁਛ ਖਾਣਾ ਪੀਣਾ, ਏਅਰਪੋਰਟ ਦੇ ਵਿੱਚੋਂ ਵੀ ਸਭ ਕੁਝ ਮਿਲ ਜਾਂਦਾ, ਪਾਣੀ ਦੀਆਂ ਬੋਟਲਸ ਵੀ ਮਿਲ ਜਾਂਦੀਆਂ, ਕੋਲਡ ਡਰਿੰਕਸ ਵੀ ਮਿਲ ਜਾਂਦੇ ਆ, ਖਾਣ ਪੀਣ ਵਾਲੀਆਂ ਚੀਜ਼ਾਂ ਵੀ ਮਿਲ ਜਾਂਦੀਆਂ, ਪਰ ਉਹ ਬਹੁਤ ਕੋਸਟਲੀ ਹੁੰਦੀਆਂ, ਮਹਿੰਗੀਆਂ ਹੁੰਦੀਆਂ। ਜਿਵੇਂ ਆਪਾਂ ਪਾਣੀ ਦੀ ਬੋਟਲ ਵੇਖੀਏ ਨੋਰਮਲ ਵੀ ਆਪਾਂ ਨੂੰ 20 ਰੁਪਏ ਦੀ ਮਿਲਦੀ ਇੰਡੀਆ 'ਚ ਜਿਹੜੀ ਬੋਟਲ, ਤਾਂ ਉਹ ਉੱਥੇ ਉਹ ਏਅਰਪੋਰਟ ਦੇ ਵਿੱਚ 50-50, 60-60 ਰੁਪਏ ਐਵੇਂ ਦਿੰਦੇ ਆ ਨਾ ਕੋਲਡ ਡਰਿੰਕ ਦੀਆਂ ਬੋਟਲਾਂ। ਮਤਲਬ ਕਿ ਇੰਡੀਆ ਵਾਲੇ ਏਅਰਪੋਰਟ 'ਤੇ ਫਿਰ ਵੀ ਘੱਟ ਮਹਿੰਗਾ ਹੁੰਦਾ, ਦੁਬਈ 'ਚ ਕਾਫੀ ਮਹਿੰਗਾ ਹੁੰਦਾ, ਕਿਉਂਕਿ ਉਹ ਉੱਥੋਂ ਦੇ ਅਕੋਰਡਿੰਗ ਆ ਜਾਂਦਾ ਹੈ ਨਾ। ਉੱਥੇ ਦਰਾਮ ਵਗੈਰਾ ਚੱਲਦੇ ਆ ਅਤੇ ਆਪਾਂ ਨੂੰ ਲੱਗਦਾ ਕਿ ਇਹ ਚੀਜ਼ ਬਹੁਤ ਮਹਿੰਗੀ, ਪਹਿਲਾਂ ਆਪਾਂ ਨੂੰ ਉੱਥੋਂ ਜਿਹੜੇ ਪੈਸੇ ਆਪਦੇ ਕਨਵਰਟ ਕਰਾਉਣੇ ਪੈਂਦੇ ਦਰਾਮ ਦੇ ਵਿੱਚ ਹੈ ਨਾ, ਤਾਂ ਫਿਰ ਉਹ ਲੈ ਸਕਦੇ ਜੇ ਆਪਾਂ ਦੁਬਈ ਆਪਣੀ ਸਟੇਅ ਹੁੰਦੀ ਆ। ਤਾਂ ਹਰੇਕ ਕੰਟਰੀ ਦੇ ਅਕੋਰਡਿੰਗ ਹੁੰਦੀ ਆ, ਜਿੱਥੇ ਵੀ ਜਿਹੜੀ ਵੀ ਕੰਟਰੀ ਦੇ ਵਿੱਚ ਆਪਣੀ ਸਟੇਅ ਹੁੰਦੀ ਆ, ਤਾਂ ਉੱਥੋਂ ਅਗਰ ਆਪਾਂ ਕੁਛ ਖਰੀਦਦੇ ਹਾਂ ਤਾਂ ਉਹ ਉੱਥੋਂ ਦੀ ਮਨੀ ਦੇ ਅਕੋਰਡਿੰਗ, ਉੱਥੋਂ ਦੀ ਜਿਹੜੀ ਕਰੰਸੀ ਆ ਉਹਦੇ ਅਕੋਰਡਿੰਗ ਹੀ ਆਪਾਂ ਨੂੰ ਚੀਜ਼ ਮਿਲਣੀ ਆ। ਵੀ ਆਪਾਂ ਨੂੰ ਆਪਣੇ ਜੇ ਇੰਡੀਅਨ ਪੈਸੇ ਆਪਣੇ ਕੋਲੇ ਜਾਂ ਡੋਲਰਸ ਆ, ਉਹ ਆਪਾਂ ਨੂੰ ਉਹਦੇ 'ਚ ਕਨਵਰਟ ਕਰਵਾਉਣੇ ਪੈਂਦੇ ਆ। ਅਤੇ ਇਸ ਤੋਂ ਬੈਟਰ ਆ ਕਿ ਤੁਸੀਂ ਆਪਦਾ ਘਰੋਂ ਹੀ ਖਾਣਾ ਪੀਣਾ ਨਾਲ ਲੈ ਕੇ ਆਓ, ਆਪਦੀਆਂ ਪੈਕਟ ਬੰਦ ਚੀਜ਼ਾਂ ਲੈ ਕੇ ਆਓ ਹੈ ਨਾ, ਬਿਸਕਿਟ ਵਗੈਰਾ ਲੈ ਕੇ ਆ ਸਕਦੇ ਆ, ਕੋਈ ਨਮਕੀਨ ਵਗੈਰਾ ਲੈ ਕੇ ਆ ਸਕਦੇ ਆ। ਸਭ ਤੋਂ ਵਧੀਆ ਗੱਲ ਕਿ ਆਪਣੀ ਰੋਟੀ ਪਰੌਂਠੇ ਬਣਾ ਕੇ ਘਰੋਂ ਲੈ ਕੇ ਆਓ ਹੈ ਨਾ, ਈਜ਼ੀਲੀ ਜਿੱਥੇ ਮਰਜ਼ੀ ਤੁਸੀਂ ਬਹਿ ਕੇ ਖਾਓ, ਨਾਲ ਤੁਸੀਂ ਵਧੀਆ ਰਿਲੈਕਸ ਫੀਲ ਕਰੋਗੇ, ਨਾਲੇ ਵਧੀਆ ਮਤਲਬ ਕਿ ਆਪਦੀ ਪੇਟ ਪੂਜਾ ਕਰ ਸਕਦੇ ਨਾ, ਢਿੱਡ ਭਰ ਸਕਦੇ ਆ। ਅਤੇ ਉਸ ਤੋਂ ਬਾਅਦ ਬਸ ਵੀ ਆਪਾਂ ਉੱਥੇ ਬਹਿ ਕੇ ਵੇਟ ਕਰਨੀ ਆ, ਜਿਵੇਂ ਅਸੀਂ ਵੇਟ ਕੀਤੀ ਸੀ। ਫਿਰ ਉੱਥੇ ਫਿਰ ਉਵੇਂ ਹੀ ਅਨਾਊਂਸ ਕਰਦੇ ਆ ਕਿ ਇੰਨਾ ਨੰਬਰ ਪਲੇਨ ਆ, ਜਿਹੜਾ ਆਪਣਾ ਪਲੇਨ ਆ ਉਹ ਆਪਣੇ ਬੋਰਡਿੰਗ ਪਾਸ 'ਤੇ ਲਿਖਿਆ ਹੁੰਦਾ ਕਿ ਆਪਣਾ ਇੰਨਾ ਨੰਬਰ ਪਲੇਨ ਆ ਤੁਹਾਡਾ, ਆਹ ਤੁਹਾਡਾ ਪਲੇਨ ਆ, ਇੰਨਾ ਉਹਦਾ ਨੰਬਰ ਆ, ਇੰਨਾ ਤੁਹਾਡਾ ਸੀਟ ਨੰਬਰ ਆ। ਤਾਂ ਬਸ ਆਪਾਂ ਉੱਥੋਂ ਫਿਰ ਜਾ ਕੇ ਮਤਲਬ ਕਿ ਜਦੋਂ ਆਪਾਂ ਨੂੰ ਅਨਾਊਂਸ ਕਰਨਗੇ ਤਾਂ ਆਪਾਂ ਉੱਥੇ ਲਾਈਨ 'ਚ ਲੱਗ ਜਾਣਾ ਵਾ ਅਤੇ ਆਪਾਂ ਮਤਲਬ ਕਿ ਹੌਲੀ ਹੌਲੀ ਤੁਰੇ ਜਾਣਾ ਵਾ, ਪਲੇਨ ਦੇ ਵਿੱਚ ਵੜ ਜਾਂਦੇ ਆ ਜਾ ਕੇ। ਅਤੇ ਉਸ ਤੋਂ ਬਾਅਦ ਆਪਾਂ ਆਪਣਾ ਸੀਟ ਨੰਬਰ ਵੇਖਣਾ ਹੁੰਦਾ ਵਾ। ਵੈਸੇ ਆਪਾਂ ਖੁਦ ਵੀ ਵੇਖ ਕੇ ਬੈਠ ਸਕਦੇ ਹਾਂ, ਪਰ ਜਦੋਂ ਆਪਾਂ ਪਲੇਨ 'ਚ ਜਾ ਚੜ੍ਹਨ ਲੱਗਦੇ ਹਾਂ, ਉਹਨਾਂ ਦੇ ਮੂਹਰੇ ਵੀ ਉੱਥੇ ਖੜ੍ਹੇ ਹੁੰਦੇ ਆ ਨਾ, ਆਫਿਸਰਸ ਖੜ੍ਹੇ ਹੁੰਦੇ ਆ, ਸਿਕਿਉਰਿਟੀਜ਼ ਵਾਲੇ ਖੜ੍ਹੇ ਹੁੰਦੇ ਆ, ਤਾਂ ਉਹ ਬਹੁਤ ਹੀ ਮਤਲਬ ਕਿ ਬਹੁਤ ਹੀ ਪਿਆਰ ਨਾਲ ਆਪਣਾ welcome ਕਰਦੇ ਆ ਕਿ ਵੀ welcome, ਵੀ ਤੁਸੀਂ ਆਏ ਇੱਥੇ ਹੈ ਨਾ, ਗੁੱਡ ਮਾਰਨਿੰਗ, ਗੁੱਡ ਈਵਨਿੰਗ, ਜੋ ਵੀ ਟਾਈਮ ਹੁੰਦਾ ਉਹ ਕਰਦੇ ਆ। ਅਤੇ ਆਪਾਂ ਨੂੰ ਥਾਂ ਥਾਂ 'ਤੇ ਉਹ ਵੇਖ ਕੇ ਦੱਸੀ ਜਾਂਦੇ ਆ ਵੀ ਆਹ ਤੁਹਾਡਾ ਸੀਟ ਨੰਬਰ ਆ, ਤੁਸੀਂ ਉੱਥੇ ਚੱਲ ਜਾਓ। ਉੱਥੇ ਜਦੋਂ ਆਪਾਂ ਜਾਂਦੇ ਹਾਂ, ਅੱਗੇ ਕੋਈ ਹੋਰ ਖੜ੍ਹਾ ਹੁੰਦਾ ਵਾ, ਉਹ ਆਪਾਂ ਨੂੰ ਫੇਰ ਵੇਖ ਕੇ ਦੱਸਦਾ ਵੀ ਤੁਹਾਡਾ ਆਹ ਸੀਟ ਨੰਬਰ ਆ, ਤੁਸੀਂ ਉੱਥੇ ਚਲੇ ਜਾਓ। ਫਿਰ ਆਪਾਂ ਆਰਾਮ ਨਾਲ ਬੈਠ ਕੇ ਵਿੱਚ ਬੈਠ ਸਕਦੇ ਹਾਂ, ਵਾਸ਼ਰੂਮ ਵਗੈਰਾ ਸਾਰਾ ਕੁਛ ਵਿੱਚ ਹੁੰਦਾ ਵਾ, ਆਪਾਂ ਹਰੇਕ ਚੀਜ਼ ਯੂਜ਼ ਕਰ ਸਕਦੇ ਹਾਂ। ਜਿੱਦਾਂ ਪਾਣੀ ਵਗੈਰਾ ਉਹ ਆਪਾਂ ਨੂੰ ਦੇਈ ਜਾਂਦੇ ਆ, ਦੇ ਕੇ ਜਾਂਦੇ ਆ, ਜਿਵੇਂ ਆਪਾਂ ਨੂੰ ਕੋਈ ਬ੍ਰੇਕਫਾਸਟ ਦੇਣ ਆਉਂਦੇ ਆ, ਲੰਚ ਦੇਣ ਆਉਂਦੇ ਆ, ਡਿਨਰ ਦੇਣ ਆਉਂਦੇ ਆ, ਤਾਂ ਉਦੋਂ ਆਪਾਂ ਨੂੰ ਉਹ ਪਾਣੀ ਵਗੈਰਾ ਦੇ ਕੇ ਜਾਂਦੇ ਆ। ਬਟ ਉਸ ਤੋਂ ਅਗਰ ਉਹ ਹਜੇ ਨਹੀਂ ਆਏ, ਪਰ ਆਪਾਂ ਨੂੰ ਲੱਗ ਰਿਹਾ ਕਿ ਆਪਾਂ ਨੂੰ ਪਾਣੀ ਦੀ ਲੋੜ ਆਪਣੇ ਕੋਲ ਹੈ ਨਹੀਂ ਗਾ, ਆਪਾਂ ਪਾਣੀ ਪੀਣਾ ਵਾ, ਤਾਂ ਆਪਾਂ ਉਹਨਾਂ ਦੀ ਕਿਚਨ ਹੁੰਦੀ ਆ ਜਿਵੇਂ ਪਲੇਨ ਦੇ ਬਿਲਕੁਲ ਬੈਕ ਦੇ ਵਿੱਚ, ਤਾਂ ਉੱਥੇ ਜਾ ਕੇ ਆਪਾਂ ਉਹਨਾਂ ਤੋਂ ਪਾਣੀ ਮੰਗ ਸਕਦੇ ਹਾਂ ਹੈ ਨਾ, ਕਿ ਤੁਸੀਂ ਮੈਨੂੰ ਮਤਲਬ ਕਿ ਪਾਣੀ ਦੇ ਦਿਓ ਹੈ ਨਾ, ਗਲਾਸ ਦੇ ਦਿਓ, ਤਾਂ ਆਪਾਂ ਮੰਗ ਸਕਦੇ ਹਾਂ। ਇੱਕ ਗੱਲ ਹੁੰਦੀ ਹੈ ਵੀ ਜਦੋਂ ਆਪਾਂ ਇੰਡੀਆ ਤੋਂ ਲੈਂਡ ਕਰਦੇ ਹਾਂ, ਜਿਵੇਂ ਮੇਰਾ ਜਿਹੜੀ ਦੁਬਈ ਏਅਰਲਾਈਨ ਸੀਗੀ ਨਾ, ਇੰਡੀਆ ਏਅਰਲਾਈਨ ਸੀ ਦੁਬਈ ਤੋਂ ਇੰਡੀਆ, ਉਹਦੇ ਵਿੱਚ ਜਿਹੜੇ ਸਾਰੇ ਉਹਨਾਂ ਦੇ ਮਤਲਬ ਕਿ ਸਟਾਫ ਮੈਂਬਰ ਸੀਗੇ, ਉਹ ਸਾਰੇ ਕੋਈ ਗੁਜਰਾਤੀ ਸੀ, ਕੋਈ ਕਿਵੇਂ ਸੀਗਾ, ਵੀ ਉਹ ਹਿੰਦੀ ਬੋਲ ਸਕਦੇ ਸੀ, ਹਿੰਦੀ ਬੋਲਦੇ ਸੀਗੇ, ਇੰਗਲਿਸ਼ ਵੀ ਬੋਲਦੇ ਸੀ। ਜੇ ਕਿਸੇ ਨੂੰ ਇੰਗਲਿਸ਼ ਨਹੀਂ ਸਮਝ ਆਉਂਦੀ ਸੀ, ਉਹ ਅਗਲੇ ਨਾਲ ਹਿੰਦੀ ਗੱਲ ਕਰਦੇ ਸੀਗੇ। ਪਰ ਜਿਹੜਾ ਏਅਰ ਕੈਨੇਡਾ ਦਾ ਸੀ ਮੇਰਾ, ਜਿਵੇਂ ਦੁਬਈ ਤੋਂ ਲੈ ਕੇ ਟੋਰਾਂਟੋ ਤੱਕ ਜਿਹੜਾ ਪਲੇਨ ਸੀਗਾ, ਉਹਦੇ ਵਿੱਚ ਸਾਰੇ ਜਿਹੜੇ ਸਟਾਫ ਮੈਂਬਰ ਸੀਗੇ ਉਹ ਸਾਰੇ ਫੋਰਨਰ ਸੀਗੇ।
ਮਤਲਬ ਕਿ ਗੋਰੇ ਹੀ ਸੀਗੇ, ਉਹਨਾਂ ਨੂੰ ਪੰਜਾਬੀ ਜਾਂ ਹਿੰਦੀ ਬਿਲਕੁਲ ਨਹੀਂ ਪਤਾ ਲੱਗਦਾ, ਉਹ ਇੰਗਲਿਸ਼ ਹੀ ਬੋਲਦੇ ਆ। ਅਤੇ ਬਸ ਉਹਨਾਂ ਨੂੰ ਜਿਵੇਂ ਜਿਹਨੂੰ ਹੁਣ ਇੰਗਲਿਸ਼ ਨਹੀਂ ਬੋਲਣੀ ਆਉਂਦੀ ਤਾਂ ਉਹਨਾਂ ਨੂੰ ਟੁੱਟੀ ਫੁੱਟੀ ਲੈਂਗੁਏਜ 'ਚ ਉਹਨਾਂ ਨੂੰ ਸਮਝਾਉਣਾ ਪੈਂਦਾ ਵਾ ਵੀ ਇੱਕ ਦੋ ਵਰਡ ਆਪਾਂ ਉਹਨਾਂ ਨੂੰ ਬੋਲ ਦਾਂਗੇ ਤਾਂ ਉਹ ਸਮਝ ਜਾਂਦੇ ਆ। ਮੰਨ ਲਾ ਆਪਾਂ ਉਹਨਾਂ ਤੋਂ ਪਾਣੀ ਲੈਣਾ ਵਾ, ਹੈ ਨਾ, ਆਪਾਂ ਨੂੰ ਪਾਣੀ ਚਾਹੀਦਾ ਵਾ ਅਤੇ ਆਪਾਂ ਨੂੰ ਨਹੀਂ ਪਤਾ ਲੱਗ ਰਿਹਾ ਵੀ ਆਪਾਂ ਉਹਨਾਂ ਤੋਂ ਕਿਵੇਂ ਮੰਗੀਏ, ਆਪਾਂ ਉਹਨੂੰ ਕਹਾਂਗੇ ਪਾਣੀ ਦੇ ਦਿਓ ਤਾਂ ਉਹਨਾਂ ਨੂੰ ਸਮਝ ਨਹੀਂ ਆਉਣੀ। ਤਾਂ ਆਪਾਂ ਉਹਨਾਂ ਨੂੰ ਬੋਲ ਸਕਦੇ ਹਾਂ ਕੱਪ ਆਫ ਵਾਟਰ, ਹੈ ਨਾ, ਜਾਂ ਵਾਟਰ ਕੱਪ, ਤਾਂ ਉਹ ਆਪਾਂ ਨੂੰ ਮਤਲਬ ਕਿ ਦੇ, ਜਾਂ ਸਿੱਧਾ ਹੀ ਬੋਲ ਦਿਓ ਵੀ ਵਾਟਰ, ਤਾਂ ਉਹ ਸਮਝ ਜਾਣਗੇ ਵੀ ਇਹਨਾਂ ਨੂੰ ਪਾਣੀ ਦੀ ਲੋੜ ਆ, ਵੀ ਪਾਣੀ ਦੇ ਦਿਓ, ਤਾਂ ਉਹ ਈਜ਼ਲੀ ਆਪਾਂ ਨੂੰ ਦੇ ਦਿੰਦੇ ਆ। ਦੂਸਰੀ ਗੱਲ ਕੀ ਆ ਕਿ ਅਗਰ ਮੈਂ ਕੰਪੇਅਰ ਕਰਾਂ Air India ਅਤੇ air Canada ਦਾ, ਤਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੀ ਹਾਂ ਕਿ ਮੈਨੂੰ Air India ਦਾ ਪਲੇਨ ਬਹੁਤ ਵਧੀਆ ਲੱਗਿਆ ਵੀ ਉਹਦੀਆਂ ਸੀਟਸ ਜ਼ਿਆਦਾ ਕੰਫਰਟੇਬਲ ਸੀਗੀਆਂ Air Canada ਦੇ ਨਾਲੋਂ। Air Canada 'ਚ ਮੈਨੂੰ ਥੋੜ੍ਹੀਆਂ ਸੀਟਸ ਭੀੜੀਆਂ ਲੱਗੀਆਂ, ਪਤਾ ਨਹੀਂ ਵੀ ਇੱਕ ਮੈਨੂੰ ਉਦੋਂ ਸਾਰੇ ਰਾਤ ਹੋਈ ਵੀ ਸੀ ਕਿ ਮੈਂ ਉੱਦਾਂ ਥੱਕੀ ਹੋਈ ਸੀ ਨਾ, ਮੈਂ ਬੋਰ ਹੋਈ ਸੀ ਬਹੁਤ, ਤਾਂ ਨਹੀਂ ਸੀ ਮੈਨੂੰ ਉਹ ਵਧੀਆ ਲੱਗ ਰਿਹਾ, ਪਰ ਮੈਨੂੰ ਵਧੀਆ ਨਹੀਂ ਲੱਗਿਆ Air Canada ਵਾਲਾ। ਦੂਜੀ ਗੱਲ, ਉਹਨਾਂ ਦਾ ਮੈਨੂੰ ਖਾਣਾ ਨਹੀਂ ਬਿਲਕੁਲ ਵਧੀਆ ਲੱਗਿਆ। ਉਹਨਾਂ ਦਾ ਖਾਣਾ ਤਾਂ ਦੇਖ ਕੇ, ਹਰੇਕ ਦਾ ਬਾਕੀ ਅਲੱਗ-ਅਲੱਗ ਟੇਸਟ ਹੁੰਦਾ, ਹਰੇਕ ਨੂੰ ਆਪਦਾ ਆਪਦਾ ਪਤਾ ਹੁੰਦਾ ਨਾ। ਮੈਨੂੰ ਤਾਂ ਉਹਨਾਂ ਦਾ ਖਾਣਾ ਦੇਖ ਕੇ ਐਂ ਲੱਗ ਰਿਹਾ ਸੀਗਾ ਕਿ ਬਸ ਉਹ ਫਟਾਫਟ ਮੇਰੇ ਮੂਹਰੋਂ ਆਪਦਾ ਖਾਣਾ ਚੱਕ ਲੈਣ, ਕਿ ਮੈਨੂੰ ਉਲਟੀ ਆ ਜੂਗੀ ਜੇ ਮਤਲਬ ਕਿ ਮੈਂ ਉਹਨਾਂ ਦਾ ਵੀ ਰੱਖੀ ਰੱਖੂੰਗੀ, ਹੈ ਨਾ, ਜਾਂ ਵੇਖੂੰਗੀ ਉਹਨਾਂ ਦੇ ਖਾਣੇ ਵੱਲ। ਤਾਂ ਮੈਂ ਜਦੋਂ ਖਾਣਾ ਮੈਨੂੰ ਦੇ ਕੇ ਗਏ ਸੀ ਤਾਂ ਮੈਂ ਉਹਨਾਂ ਨੂੰ ਉਦੋਂ ਹੀ ਕਹਿ ਤਾ ਸੀ ਕਿ ਤੁਸੀਂ ਪਲੀਜ਼ ਵੀ ਆਪਦਾ ਖਾਣਾ ਚੱਕ ਲਓ, ਮੈਂ ਨਹੀਂ ਖਾਣਾ ਹੈਗਾ। ਮੈਂ ਕੁਛ ਵੀ ਨਹੀਂ ਖਾਧਾ ਸੀ Air Canada ਵਾਲੇ ਪਲੇਨ ਦੇ ਵਿੱਚ ਕੁਛ ਵੀ। ਉਹਨਾਂ ਨੇ ਮਤਲਬ ਪਹਿਲਾਂ ਦਿੱਤਾ ਸੀਗਾ, ਡਿਨਰ ਦਿੱਤਾ ਸੀਗਾ, ਫਿਰ ਕੁਛ ਲੈ ਕੇ ਆਏ ਪਤਾ ਨਹੀਂ, ਫਿਰ ਉਹਨਾਂ ਨੇ ਸੁਬਾਹ ਬ੍ਰੇਕਫਾਸਟ ਦਿੱਤਾ, ਹੈ ਨਾ। ਜਿਵੇਂ ਮੈਂ 8 ਵਜੇ ਆ ਕੇ ਟੋਰਾਂਟੋ ਉਤਰਨਾ ਸੀਗਾ ਤਾਂ 6 ਕੁ ਵਜੇ, ਤਾਂ ਮੈਂ ਸਿਰਫ ਉਹਦੇ ਵਿੱਚ ਉਹਨਾਂ ਨੇ 3-4 ਪੀਸ ਫਰੂਟਸ ਦੇ ਦਿੱਤੇ ਸੀਗੇ, ਹੈ ਨਾ, ਡੱਬੀ ਜਿਹੀ 'ਚ ਪਾਏ ਹੋਏ ਸੀ, ਅਤੇ ਮੈਂ ਸਿਰਫ ਇੱਕ ਉਹ ਫਰੂਟਸ ਲਏ ਆ ਵਿੱਚੋਂ, ਹੋਰ ਕੁਛ ਨਹੀਂ। ਮੈਂ ਸਾਰਾ ਟਾਈਮ ਪਾਣੀ ਪੀ ਕੇ ਗੁਜ਼ਾਰਾ ਕੀਤਾ। ਮੇਰੀ 13 ਘੰਟੇ ਦੀ ਮਤਲਬ ਕਿ ਫਲਾਈਟ ਸੀਗੀ ਦੁਬਈ ਤੋਂ ਟੋਰਾਂਟੋ ਤੱਕ ਦੀ। 3.5 ਘੰਟੇ ਦੀ ਪਹਿਲਾਂ ਸੀ ਇੰਡੀਆ ਤੋਂ ਦੁਬਈ, ਫਿਰ 13 ਘੰਟੇ ਦੀ ਦੁਬਈ ਤੋਂ ਟੋਰਾਂਟੋ ਸੀ। ਤਾਂ 13 ਘੰਟੇ ਮੈਂ ਪਾਣੀ ਪੀ ਕੇ ਗੁਜ਼ਾਰਾ ਕੀਤਾ ਜਾਂ ਬਸ ਉਹ ਜਿਹੜੇ 2-4 ਪੀਸ ਉਹਨਾਂ ਨੇ ਫਰੂਟਸ ਦੇ ਦਿੱਤੇ ਸੀਗੇ ਉਹ ਖਾ ਕੇ। ਮਤਲਬ ਕਿ ਮੈਂ ਬਹੁਤ ਹੀ ਥੱਕ ਗਈ ਸੀ, ਬਹੁਤ ਟਾਇਰਡ ਹੋ ਗਈ ਸੀ ਉਹ ਵਾਲੀ ਜਰਨੀ ਦੇ ਵਿੱਚ ਵੀ ਜਦੋਂ ਮੈਂ ਦੁਬਈ ਤੋਂ ਚੜ੍ਹੀ ਹਾਂ ਟੋਰਾਂਟੋ ਵਾਸਤੇ। ਅਤੇ ਇੱਕ ਗੱਲ ਹੋਰ, ਜੇ ਆਪਾਂ ਸੀਟ ਨੰਬਰ ਦੀ ਗੱਲ ਕਰੀਏ, ਜਿਵੇਂ ਮੇਰੀਆਂ ਸੀਟ ਨੰਬਰ ਸੀ ਸੀਗਾ, 25C ਸੀਗਾ ਮੇਰਾ। ਇੰਡੀਆ ਤੋਂ ਦੁਬਈ ਸੀ 27 ਸੀ ਅਤੇ ਦੁਬਈ ਤੋਂ ਟੋਰਾਂਟੋ ਸੀਗਾ 25C। ਅਤੇ ਜਿੱਦਾਂ ਸੀ ਕੀ ਹੁੰਦਾ ਵਾ, ਜਿਹੜੀ ਏ ਨੰਬਰ ਸੀਟ ਆ, ਜਿਵੇਂ ਉਹ ਜਮਾਂ ਸ਼ੀਸ਼ੇ ਵਾਲੀ ਸਾਈਡ ਹੁੰਦੀ ਹੈ, ਜੇ ਆਪਾਂ ਪੰਜਾਬੀ 'ਚ ਗੱਲ ਕਰੀਏ, ਜਿਹੜਾ ਪਲੇਨ ਦਾ ਸ਼ੀਸ਼ਾ ਹੁੰਦਾ ਵਾ, ਜਿਹੜੀ ਸ਼ੀਸ਼ੇ ਵਾਲੀ ਵਿੰਡੋ ਸੀਟ ਹੁੰਦੀ ਆ, ਉਹ ਹੁੰਦੀ ਆ ਏ, ਉਹਦੇ ਨਾਲ ਹੁੰਦੀ ਆ ਬੀ ਸੈਂਟਰ ਵਾਲੀ ਅਤੇ ਸੀ ਥਰਡ ਨੰਬਰ ਵਾਲੀ ਹੁੰਦੀ ਆ ਨਾ। ਫਿਰ ਮਤਲਬ ਕਿ ਉਸ ਤੋਂ ਬਾਅਦ ਪੈਡੈਸਟਰੀਅਨ ਏਰੀਆ ਹੁੰਦਾ ਵਾ ਵੀ ਤੁਰਨ ਲੰਘਣ ਵਾਲਿਆਂ ਦਾ, ਫਿਰ ਉੱਦਾਂ ਹੀ ਤਿੰਨ ਸੀਟਾਂ ਆਉਂਦੀਆਂ A B C, sorry D E F, ਫਿਰ ਲੰਘਣ ਵਾਲਿਆਂ ਲਈ ਜਗ੍ਹਾ ਹੁੰਦੀ ਆ, ਪੈਡੈਸਟਰੀਅਨ ਏਰੀਆ ਹੁੰਦਾ ਵਾ। ਉਸ ਤੋਂ ਬਾਅਦ ਜੀ ਐਚ, ਮਤਲਬ ਕਿ ਪਹਿਲਾਂ ਏ ਬੀ ਸੀ ਸੀਟਾਂ ਹੁੰਦੀਆਂ, ਫਿਰ D, E, F ਹੁੰਦੀਆਂ, ਫਿਰ G, H, I, ਐਂ ਟੋਟਲ 9 ਸੀਟਾਂ ਹੁੰਦੀਆਂ ਬਰਾਬਰ ਬਰਾਬਰ। ਅਤੇ ਮੇਰੀ ਸੀਟ ਸੀਗੀ ਸੀ। ਪਰ ਮੈਂ ਆਪਦੇ ਆਪ 'ਚ ਫੀਲ ਕੀਤਾ ਕਿ ਮੈਂ ਬਹੁਤ ਹੀ ਲੱਕੀ ਸੀ, ਮੈਂ ਬਹੁਤ ਵਧੀਆ ਸੀ ਕਿ ਮੈਨੂੰ ਸੀ ਨੰਬਰ ਸੀਟ ਮਿਲੀ ਆ। ਆਪਾਂ ਨੋਰਮਲੀ ਹਮੇਸ਼ਾ ਹੀ ਸੋਚ ਦਿੰਦੇ ਹਾਂ ਕਿ ਹਾਏ ਜੇ ਵਿੰਡੋ ਸੀਟ ਮਿਲੇ ਤਾਂ ਬਹੁਤ ਵਧੀਆ ਹੋਊਗਾ, ਹੈ ਨਾ, ਵੀ ਆਪਾਂ ਵਿੰਡੋ ਸੀਟ 'ਚ ਬਾਹਰ ਦਾ ਸਾਰਾ ਵਿਊ ਵੇਖਾਂਗੇ। ਪਰ ਕੀ ਹੁੰਦਾ ਵਾ, ਅਗਰ ਤੁਹਾਨੂੰ ਵਿੰਡੋ ਸੀਟ ਮਿਲ ਗਈ ਆ, ਜਿਵੇਂ ਹੁਣ ਮੇਰੀ ਸਾਰੀ ਫਲਾਈਟ ਜਿਹੜੀ ਸੀਗੀ ਉਹ ਰਾਤ ਰਾਤ ਦੀ ਸੀਗੀ, ਵੀ ਜਦੋਂ ਮੈਂ ਦੁਬਈ ਤੋਂ ਲੈਂਡ ਕੀਤਾ ਸੀਗਾ ਅਤੇ ਸਾਰਾ ਇੱਧਰ ਨੂੰ ਆਉਂਦੇ ਸਮੇਂ ਸਾਰੀਆਂ ਕੰਟਰੀਆਂ ਵਿੱਚ ਰਾਤ ਹੀ ਸੀਗੀ, ਤਾਂ ਮੈਂ 8 ਵਜੇ ਇੱਥੇ ਉਤਰਨਾ ਸੀ ਟੋਰਾਂਟੋ ਆ ਕੇ ਸੁਬਾਹ, ਅਤੇ ਮਤਲਬ 6 ਕੁ ਵਜੇ ਸੁਬਾਹ ਹੋਈ ਆ, ਅਤੇ ਉਹ 13 ਘੰਟਿਆਂ ਦੇ ਵਿੱਚੋਂ 10-11 ਘੰਟੇ ਰਾਤ ਹੀ ਸੀਗੀ, ਤਾਂ ਲੋਕੀ ਆਰਾਮ ਨਾਲ ਸੁੱਤੇ ਹੋਏ ਸੀ। ਪਰ ਮੈਨੂੰ ਤਾਂ ਬਿਲਕੁਲ ਨੀਂਦ ਨਹੀਂ ਆਈ ਵੀ ਉਹ 13 ਘੰਟਿਆਂ ਦੇ ਵਿੱਚ ਘੰਟਾ ਡੇਢ ਘੰਟਾ ਮੈਂ ਮਸਾਂ ਸੁੱਤੀ ਹਾਂ। ਬਸ ਮੈਂ ਇੰਡੀਆ ਤੋਂ ਜਿਹੜਾ ਸੌਂ ਲਈ ਸੌਂ ਲਈ, ਉਸ ਤੋਂ ਬਾਅਦ ਮੈਂ ਕੈਨੇਡਾ ਆ ਕੇ ਸੁੱਤੀ ਹਾਂ। ਮਤਲਬ ਕਿ ਉਹ 17 ਅਠਾਰਾਂ ਮੇਰੀ 5 ਘੰਟੇ ਦੀ ਸਟੇਅ ਸੀ ਅਤੇ 3.5 ਘੰਟੇ ਦਾ ਪਹਿਲਾਂ ਸੀਗਾ, ਹੈ ਨਾ, ਅਤੇ 13 ਘੰਟੇ ਦੀ ਫੇਰ ਸੀ, ਮਤਲਬ ਕਿ ਮੇਰਾ 22-23 ਘੰਟਿਆਂ ਦਾ ਸਫ਼ਰ ਸੀ, 23-24 ਘੰਟਿਆਂ ਦਾ। ਪਰ ਉਹ 23-24 ਘੰਟਿਆਂ ਦੇ ਵਿੱਚੋਂ ਮੈਂ ਸਿਰਫ ਘੰਟਾ ਡੇਢ ਘੰਟਾ ਸੁੱਤੀ ਹਾਂ। ਇਹ ਮੈਂ ਕਿਉਂ ਕਹਿ ਰਹੀ ਹਾਂ ਵੀ ਆਪਾਂ ਨੂੰ ਸੀਟ ਨੰਬਰ ਜਿਹੜੀ ਸਾਈਡ 'ਤੇ ਆਪਣੀ ਸੀਟ ਹੁੰਦੀ ਆ, ਉਹ ਆਪਾਂ ਨੂੰ ਜ਼ਿਆਦਾ ਬੈਟਰ ਰਹਿੰਦੀ ਆ, ਕਿਉਂਕਿ ਹੁਣ ਮੰਨ ਲਓ ਵੀ ਤੁਹਾਡੀ ਸੀਟ ਵਿੰਡੋ ਸੀਟ ਆ, ਤੁਸੀਂ ਬੈਠੇ ਹੋਏ ਹੋ, ਤੁਸੀਂ ਬੋਰ ਫੀਲ ਕਰ ਰਹੇ ਹੋ, ਤੁਸੀਂ ਫੀਲ ਕਰ ਰਹੇ ਹੋ ਕਿ ਮੈਂ ਥੱਕ ਗਿਆ, ਵੀ ਮੇਰੀਆਂ ਲੱਤਾਂ ਥੱਕ ਗਈਆਂ, ਮੈਂ ਉੱਠ ਕੇ ਤੁਰਾਂ ਫਿਰਾਂ। ਪਰ ਜਿਹੜੇ ਤੁਹਾਡੇ ਨਾਲ ਦੇ ਬੀ ਅਤੇ ਸੀ ਸੀਟ ਵਾਲੇ ਹੈਗੇ, ਉਹ ਸੁੱਤੇ ਪਏ ਆ, ਤਾਂ ਆਪਣੀ ਸੀਟ ਦੇ ਵਿੱਚ ਇੰਨਾ ਕੁ ਵੀ ਜਗ੍ਹਾ ਨਹੀਂ ਹੁੰਦੀ, ਡਿਸਟੈਂਸ ਨਹੀਂ ਹੁੰਦਾ ਕਿ ਆਪਾਂ ਉਹਨਾਂ ਦੇ ਬੈਠੇ ਬਿਠਾਏ, ਜੋ ਆਪਣੇ ਨਾਲ ਬੈਠੇ ਹੋਏ ਆ ਅਤੇ ਉਹਨਾਂ ਦੇ ਬੈਠੇ ਬਿਠਾਏ ਆਪਾਂ ਉਹਨਾਂ ਦੀਆਂ ਲੱਤਾਂ ਮੂਹਰ ਦੀ ਲੰਘ ਕੇ ਬਾਹਰ ਨਿਕਲ ਜਾਂਗੇ। ਨਹੀਂ, ਆਪਾਂ ਨੂੰ ਉਹਨਾਂ ਨੂੰ ਪਹਿਲਾਂ ਉਠਾਉਣਾ ਪੈਂਦਾ ਕਿ ਹਾਂਜੀ ਵੀ ਪਲੀਜ਼ ਸਾਈਡ ਹੋ ਜਾਓ ਵੀ ਮੈਂ ਬਾਹਰ ਨਿਕਲਣਾ ਵਾ। ਤਾਂ ਹੁਣ ਆਪਾਂ ਦੇਖ ਸਕਦੇ ਕੋਈ ਨਾਲ ਦਾ ਆਪਣੇ ਬੰਦਾ ਸੁੱਤਾ ਪਿਆ ਅਤੇ ਉਹਨੂੰ ਉਠਾਉਣਾ ਬਹੁਤ ਹੀ ਔਖਾ ਵਾ, ਹੈ ਨਾ। ਜਿਵੇਂ ਮੇਰੀ ਸੀ ਨੰਬਰ ਸੀਟ ਸੀ, ਤਾਂ ਮੈਨੂੰ ਤਾਂ ਬੈਠੇ ਬੈਠੇ ਐਵੇਂ ਫੀਲ ਹੁੰਦਾ ਸੀ ਕਿ ਮੈਂ ਥੱਕ ਗਈ ਹਾਂ, ਮੇਰੀਆਂ ਲੱਤਾਂ ਦੁਖ ਰਹੀਆਂ, ਮੈਂ ਉੱਠ ਕੇ ਤੁਰਾਂ ਫਿਰਾਂ, ਹੈ ਨਾ। ਤਾਂ ਮੈਂ ਮੌਜ ਨਾਲ ਆਪਦਾ ਜਦੋਂ ਮੈਨੂੰ ਲੱਗਦਾ ਸੀ ਕਿ ਮੈਂ ਉੱਠ ਕੇ ਤੁਰਾਂ ਫਿਰਾਂ, ਮੈਂ ਉੱਠ ਕੇ ਤੁਰਨ ਲੱਗ ਜਾਂਦੀ ਸੀਗੀ, ਕਿਉਂਕਿ ਮੈਨੂੰ ਕਿਸੇ ਨੂੰ ਬੁਲਾਉਣਾ ਨਹੀਂ ਪੈਂਦਾ ਸੀ, ਕਿਸੇ ਨੂੰ ਕਹਿਣਾ ਨਹੀਂ ਪੈਂਦਾ ਸੀ ਵੀ ਸਾਈਡ 'ਤੇ ਹੋ ਜਾਓ। ਜੋ ਮੇਰੇ ਨਾਲ ਸੀਗੇ ਦੋ ਪੈਸੇਂਜਰ ਬੈਠੇ ਹੋਏ, ਹੈ ਨਾ, ਉਹ ਇੱਕ ਦੋ ਵਾਰੀ ਉੱਠੇ ਆ ਤਾਂ ਉਹਨਾਂ ਨੂੰ ਮੈਨੂੰ ਕਹਿਣਾ ਪੈਂਦਾ ਸੀ ਕਿ ਪਲੀਜ਼ ਸਾਈਡ ਹੋ ਜਾਓ ਵੀ ਅਸੀਂ ਨਿਕਲਣਾ ਵਾ। ਮੈਂ ਫਿਰ ਸਾਈਡ 'ਤੇ ਹੁੰਦੀ ਸੀ, ਫਿਰ ਉਹ ਨਿਕਲਦੇ ਸੀਗੇ। ਇਸ ਕਰਕੇ ਵੀ ਮੈਨੂੰ ਇਹ ਚੀਜ਼ ਬਹੁਤ ਵਧੀਆ ਲੱਗੀ ਕਿ ਮੇਰੀ ਸੀਟ ਸਾਈਡ 'ਤੇ ਸੀਗੀ। ਅਤੇ ਤੁਸੀਂ ਵੀ ਹਮੇਸ਼ਾ, ਵੈਸੇ ਤਾਂ ਆਪਾਂ ਇਹ ਚੀਜ਼ ਆਪਦੇ ਅਕੋਰਡਿੰਗ ਨਹੀਂ ਚੱਕ ਸਕਦੇ ਗੇ ਵੀ ਜੇ ਤਾਂ ਪਲੇਨ ਖਾਲੀ ਹੋਵੇ, ਪਲੇਨ 'ਚ ਮਤਲਬ ਕਿ ਸੀਟਸ ਖਾਲੀ ਹੋਣ, ਤਾਂ ਆਪਾਂ ਔਨਲਾਈਨ ਆਪਦੀ ਸੀਟ ਸਿਲੈਕਟ ਕਰ ਸਕਦੇ ਹੁੰਦੇ ਹਾਂ ਕਿ ਵੀ ਮੈਨੂੰ ਆਹ ਸੀਟ ਮਿਲ ਜਾਵੇ। ਬਟ ਜੇ ਪਲੇਨ ਆਲਰੇਡੀ ਫੁੱਲ ਹੋਵੇ ਤਾਂ ਮਤਲਬ ਕਿ ਆਪਾਂ ਸੀਟਸ ਆਪਦੀਆਂ ਸਿਲੈਕਟ ਨਹੀਂ ਕਰ ਸਕਦੇ, ਉਹ ਤਾਂ ਪਲੇਨ ਨੇ ਆਪਾਂ ਨੂੰ ਆਪਦੇ ਅਕੋਰਡਿੰਗ ਹੀ ਦੇਣੀਆਂ ਹੁੰਦੀਆਂ ਵਾ। ਬਾਕੀ ਏਅਰ ਇੰਡੀਆ 'ਚ ਮੈਂ ਸਿਲੈਕਟ ਕੀਤੀ ਸੀਗੀ ਵੀ ਮੇਰੀ ਸੀਟ ਆਹ ਹੋ ਜਾਵੇ, ਕਿਉਂਕਿ ਮੇਰੀ ਬਾਹਲੀ ਪਿੱਛੇ ਸੀਟ ਸੀ, ਵਿੱਚੋਂ ਪਲੇਨ ਥੋੜ੍ਹਾ ਖਾਲੀ ਸੀ ਅਤੇ ਮੈਂ ਅੱਗੇ ਕਰ ਲਈ ਸੀਗੀ। But I think Air Canada ਦਾ ਨਹੀਂ ਮੈਨੂੰ ਪਤਾ ਵੀ ਆਪਾਂ ਸਿਲੈਕਟ ਕਰ ਸਕਦੇ ਹਾਂ ਜਾਂ ਨਹੀਂ ਕਰ ਸਕਦੇ।
ਤਾਂ ਬਸ ਉਸ ਤੋਂ ਬਾਅਦ ਆਈਂ ਥੱਕ ਟੁੱਟ ਕੇ ਪਹੁੰਚ ਗਏ ਆਪਾਂ ਟੋਰਾਂਟੋ, ਹੈ ਨਾ, ਪਹੁੰਚ ਗਏ ਸੀਗੇ। ਅਤੇ ਪਰ ਜੇ ਮੈਂ ਆਪਦਾ ਵਿਊ ਦੇਵਾਂ, ਹਰੇਕ ਦਾ ਆਪਦਾ ਆਪਦਾ ਵਿਊ ਹੁੰਦਾ, ਆਪਦੀ ਆਪਦੀ ਪਸੰਦ ਹੁੰਦੀ ਆ, ਹੈ ਨਾ। ਪਰ ਮੈਨੂੰ ਤਾਂ ਆਪਦੀ ਜ਼ਿੰਦਗੀ 'ਚ ਅੱਜ ਤੱਕ ਦਾ ਸਭ ਤੋਂ ਗੰਦਾ ਸਫ਼ਰ ਲੱਗਾ ਜਹਾਜ਼ ਦਾ ਸਫ਼ਰ, ਪਲੇਨ ਦਾ ਸਫ਼ਰ। ਮੈਂ ਤਾਂ ਇਹ ਚੀਜ਼ ਫੀਲ ਕੀਤੀ ਵੀ ਇਹਦੋਂ ਤਾਂ ਟ੍ਰੇਨ ਦਾ ਸਫ਼ਰ ਵਧੀਆ ਵਾ। ਆਪਾਂ ਕਿਤੇ ਜਾ ਰਹੇ ਹਾਂ, ਆਪਣਾ ਦਿਨ ਅਤੇ ਰਾਤ ਲੰਘਣਾ ਸਫ਼ਰ ਦੇ ਵਿੱਚ, ਅਤੇ ਆਪਾਂ ਉੱਥੇ ਆਪਦਾ ਈਜ਼ਲੀ ਦਿਨੇ ਬੈਠੇ ਜਾਂਦੇ ਹਾਂ, ਵੇਖਦੇ ਜਾਂਦੇ ਹਾਂ ਬਾਹਰ ਦਾ ਵਿਊ, ਅਤੇ ਰਾਤ ਨੂੰ ਆਪਾਂ ਆਪਦਾ ਕੰਫਰਟੇਬਲੀ ਪੈ ਤਾਂ ਸਕਦੇ ਹਾਂ ਨਾ, ਕਮ ਸੇ ਕਮ ਸੀਟਸ ਸਿੱਟ ਕੇ ਆਪਦਾ, ਮਤਲਬ ਕਿ ਆਪਾਂ ਆਪਦਾ ਰਿਲੈਕਸ ਤਾਂ ਹੋ ਸਕਦੇ ਹਾਂ। ਪਰ ਪਲੇਨ ਦੇ ਵਿੱਚ ਤਾਂ ਉਹ ਵੀ ਨਹੀਂ। ਤੁਹਾਡੀ 14 ਘੰਟੇ ਦਾ ਸਫ਼ਰ ਆ, ਤੁਹਾਡਾ 20 ਦਾ, ਤੁਹਾਡਾ 24 ਦਾ, ਤੁਹਾਨੂੰ ਬੈਠ ਕੇ ਹੀ ਆਉਣਾ ਪੈਣਾ ਵਾ। ਅਤੇ ਸੀਟਸ ਵੀ ਇੰਨੀਆਂ ਕੁ ਹੁੰਦੀਆਂ ਕਿ ਆਪਾਂ ਸੀਟਸ ਪਿੱਛੇ ਨੂੰ, ਜਿਵੇਂ ਆਪਣੀਆਂ ਗੱਡੀਆਂ ਦੀਆਂ ਸੀਟਾਂ ਹੁੰਦੀਆਂ ਤਾਂ ਆਪਾਂ ਫਿਰ ਵੀ ਪਿੱਛੇ ਨੂੰ ਕਰ ਲੈਂਦੇ ਹਾਂ, ਆਪਾਂ ਆਪਦੀ ਢੂਹੀ ਸਿੱਧੀ ਕਰ ਲੈਂਦੇ ਹਾਂ। ਪਰ ਇਹਦੇ 'ਚ ਤਾਂ ਸੀਟਸ ਵੀ ਉਨੀਆਂ ਕੁ ਹੁੰਦੀਆਂ ਕਿ ਆਪਾਂ ਜ਼ਿਆਦਾ ਪਿੱਛੇ ਵੀ ਨਹੀਂ ਕਰ ਸਕਦੇ, ਬਸ ਆਪਾਂ ਨੂੰ ਇੱਦਾਂ ਬੈਠਣਾ ਹੀ ਪੈਂਦਾ। ਮਤਲਬ ਕਿ ਆਪਣੀ ਧੌਣ ਦੁਖਣ ਲੱਗ ਜਾਂਦੀ ਆ ਬੈਠਿਆਂ ਦੀ, ਕਿ ਧੌਣ ਪਿੱਛੇ ਨੂੰ ਪੂਰੀ ਤਰ੍ਹਾਂ ਮੁੜਦੀ ਨਹੀਂ ਹੁੰਦੀ। ਅਤੇ ਬਸ ਇਹੀ ਸੀਗਾ ਮੇਰਾ, ਹੈ ਨਾ, ਜਰਨੀ ਇੰਡੀਆ ਟੂ ਕੈਨੇਡਾ ਦੀ। ਉਸ ਤੋਂ ਬਾਅਦ ਬਸ ਆਪਾਂ ਉਤਰੇ ਹਾਂ ਅਤੇ ਉਤਰ ਕੇ ਬਸ ਉੱਥੇ ਆਪਾਂ ਨੂੰ ਲਾਈਨ 'ਚ ਲੱਗਣਾ ਪੈਂਦਾ ਵਾ। ਵੀ ਸਭ ਤੋਂ ਪਹਿਲਾਂ ਤਾਂ ਆਪਾਂ ਕੀ ਕਰਦੇ ਹਾਂ ਵੀ ਉੱਥੇ ਆਪਾਂ ਨੂੰ ਇੱਕ ਮਸ਼ੀਨਸ ਜਿਹੀਆਂ ਲੱਗੀਆਂ ਹੁੰਦੀਆਂ ਵਾ, ਉਹਨਾਂ 'ਤੇ ਆਪਾਂ ਨੂੰ ਸਾਰਾ ਆਪਣਾ ਡਾਟਾ ਫਿਲ ਕਰਨਾ ਪੈਂਦਾ ਵਾ ਕਿ ਆਪਾਂ ਕਿਹੜੇ ਪਰਮਿਟ 'ਤੇ ਆਏ ਹਾਂ, ਆਪਣੀ ਨੇਟਿਵ ਕੰਟਰੀ ਕਿਹੜੀ ਆ, ਹੈ ਨਾ, ਆਪਣੀ ਲੈਂਗੁਏਜ ਕੀ ਆ, ਆਪਾਂ ਕਿਸ ਪਰਪਸ ਲਈ ਇੱਥੇ ਆਏ ਹਾਂ। ਮਤਲਬ ਕਿ ਉਹ ਆਪਣੀ ਵੈਰੀਫਿਕੇਸ਼ਨ ਕਰਦੇ ਹੁੰਦੇ ਆ ਸਾਰੇ। ਆਪਣਾ ਆਪਣਾ ਪਾਸਪੋਰਟ ਆਪਾਂ ਨੂੰ ਉੱਥੇ ਸਕੈਨ ਕਰਨਾ ਪੈਂਦਾ ਵਾ। ਫਿਰ ਉਹ ਆਪਣੀ ਉੱਥੇ ਫੋਟੋ ਖਿੱਚਦੇ ਆ, ਤਾਂ ਉਸ ਤੋਂ ਬਾਅਦ ਉਹ ਮਸ਼ੀਨ ਦੇ ਵਿੱਚੋਂ ਇੱਦਾਂ ਇੱਕ ਚਿੱਟ ਜਿਹੀ ਨਿਕਲਦੀ ਆ ਅਤੇ ਉਹਦੇ 'ਤੇ ਆ ਜਾਂਦਾ ਵੀ ਐਵਰੀਥਿੰਗ is okay, ਵੀ ਸਾਰਾ ਕੁਛ ਵੈਰੀਫਾਈ ਹੋ ਗਿਆ ਵਾ, ਵੀ ਤੁਹਾਡਾ ਸਾਰਾ ਕੁਛ ਜੈਨੂਅਨ ਆ, ਓਕੇ ਆ। ਬਸ ਫਿਰ ਆਪਾਂ ਉਹ ਸੀਟ ਲੈ ਕੇ ਉੱਥੋਂ ਸਲਿੱਪ ਜਿਹੀ, ਫਿਰ ਇਮੀਗ੍ਰੇਸ਼ਨ ਵਾਲੀ ਲਾਈਨ 'ਚ ਲੱਗਣਾ ਹੁੰਦਾ। ਬਸ ਇਮੀਗ੍ਰੇਸ਼ਨ ਵਾਸਤੇ ਆਪਾਂ ਨੂੰ ਲਾਈਨ 'ਚ ਲੱਗਣਾ ਪੈਂਦਾ ਵਾ। ਜਿੱਦਣ ਮੈਂ ਆਈ ਸੀ ਕਾਫੀ ਲੰਬੀ ਲਾਈਨ ਸੀ, ਮਤਲਬ ਕਿ ਜੇ ਆਪਾਂ ਕਹੀਏ ਵੀ ਆਪਾਂ ਨੂੰ 2.5-3 ਘੰਟੇ ਤਾਂ ਲੰਘ ਹੀ ਜਾਂਦੇ ਆ ਇਮੀਗ੍ਰੇਸ਼ਨ ਵਾਲੀ ਲਾਈਨ ਦੇ ਵਿੱਚ ਖੜ੍ਹਿਆਂ ਨੂੰ, ਵੀ ਪਲੇਨ ਤੋਂ ਉਤਰਨ ਤੱਕ ਤੋਂ ਲੈ ਕੇ ਇਮੀਗ੍ਰੇਸ਼ਨ ਹੋਣ ਤੱਕ 2.5-3 ਘੰਟੇ ਲੱਗ ਜਾਂਦੇ। ਜਿੱਦਾਂ ਮੇਰੀ 3 ਵਜੇ, 3 ਘੰਟੇ ਲੱਗ ਗਏ ਸੀ। ਮੈਂ 8 ਵਜੇ ਉਤਰੀ ਸੀਗੀ ਤਾਂ ਮੈਨੂੰ ਬਾਹਰ ਨਿਕਲਦੇ 11:30 ਵੱਜ ਗਏ ਸੀਗੇ। ਅਤੇ ਇਮੀਗ੍ਰੇਸ਼ਨ 'ਚ ਬਸ ਉਹ ਕੁਛ ਜ਼ਿਆਦਾ ਨਹੀਂ ਵੈਸੇ ਕਿਸੇ ਤੋਂ ਕੁਛ ਵੀ ਪੁੱਛ ਸਕਦੇ, ਇਹ 'ਚ ਮੈਂ ਇਹ ਗੱਲ ਨਹੀਂ ਕਹਿ ਸਕਦੀ ਵੀ ਕੁਛ ਜ਼ਿਆਦਾ ਨਹੀਂ ਪੁੱਛਦੇ। ਮੈਨੂੰ ਤਾਂ ਬਸ ਸਿਰਫ ਉਹਨਾਂ ਨੇ ਇਹ ਪੁੱਛਿਆ ਸੀਗਾ ਕਿ ਤੁਹਾਡਾ ਵੀ ਤੁਸੀਂ ਕਿਹੜੇ ਪਰਮਿਟ 'ਤੇ ਆਏ ਆ, ਵੀ ਮੈਂ ਕਿਹਾ ਸਟੱਡੀ ਪਰਮਿਟ। ਅਤੇ ਫਿਰ ਉਹਨਾਂ ਨੇ ਮੈਨੂੰ ਪੁੱਛਿਆ ਸੀਗਾ ਕਿ ਤੁਹਾਡਾ ਕਿਹੜਾ ਕਾਲਜ ਆ, ਆਪਦੇ ਕਾਲਜ ਦੀ ਲੈਟਰ ਆਫ ਅਸੈਪਟੈਂਸ ਦਿਖਾਓ। ਬਸ ਮੇਰੇ ਤੋਂ ਤਾਂ ਉਹਨਾਂ ਨੇ ਇੱਥੇ ਇਮੀਗ੍ਰੇਸ਼ਨ ਜਿਹੜਾ ਟੋਰਾਂਟੋ ਏਅਰਪੋਰਟ ਸੀਗਾ, ਪੀਅਰਸਨ ਏਅਰਪੋਰਟ, ਉੱਥੇ ਸਿਰਫ ਇਹੀ ਪੁੱਛਿਆ ਸੀ, ਹੋਰ ਕੁਛ ਨਹੀਂ ਪੁੱਛਿਆ ਸੀਗਾ। ਅਤੇ ਬਸ ਫਿਰ ਉਹਨਾਂ ਨੇ ਮੈਨੂੰ ਮੇਰਾ ਸਟੱਡੀ ਪਰਮਿਟ ਦਿੱਤਾ ਸੀਗਾ। ਸਟੱਡੀ ਪਰਮਿਟ ਆਪਣਾ ਹੁੰਦਾ ਵਾ ਅਤੇ ਉਹ ਆਪਾਂ ਨੂੰ ਉੱਥੇ ਮਿਲ ਜਾਂਦਾ ਵਾ। ਬਸ ਫਿਰ ਮੈਂ ਸਟੱਡੀ ਪਰਮਿਟ ਲਿਆ।
ਸਟੱਡੀ ਪਰਮਿਟ ਤੋਂ ਲੈ ਕੇ ਫਿਰ ਆਪਾਂ ਆਪਦੇ ਲਗੇਜ ਕਲੈਕਟ ਕਰਨ ਲਈ ਚਲੇ ਗਏ। ਉੱਥੇ ਵੀ ਲਗੇਜ ਉਹਨਾਂ ਨੂੰ ਦੱਸ, ਅਗਰ ਆਪਾਂ ਨੂੰ ਪਤਾ ਨਾ ਲੱਗੇ, ਅਲੱਗ-ਅਲੱਗ ਬੈਲਟਾਂ ਵਾ, ਜਿਵੇਂ 1 ਨੰਬਰ, 2 ਨੰਬਰ, 3 ਨੰਬਰ, 4 ਨੰਬਰ ਆਏ, 9-10 ਨੰਬਰ ਹੁੰਦੇ ਆ। ਤਾਂ ਅਲੱਗ-ਅਲੱਗ ਪਲੇਨ ਦੇ ਜਿਹੜੇ ਲਗੇਜ ਹੁੰਦੇ ਆ, ਉਹ ਅਲੱਗ-ਅਲੱਗ ਬੈਲਟਾਂ 'ਤੇ ਆਏ ਹੁੰਦੇ ਆ। ਜਿਵੇਂ ਆਪਾਂ ਉੱਥੇ ਦਾ ਅਗਰ ਆਪਾਂ ਨੂੰ ਨਹੀਂ ਪਤਾ ਲੱਗ ਰਿਹਾ ਹੁੰਦਾ ਤਾਂ ਆਪਾਂ ਉੱਥੇ ਕੋਈ ਬਹੁਤ ਜਣੇ ਖੜ੍ਹੇ ਹੁੰਦੇ, ਉਹਨਾਂ ਨੂੰ ਪੁੱਛ ਲਓ ਕਿ ਮੈਂ ਏਅਰ ਕੈਨੇਡਾ ਪਲੇਨ ਆ, ਹੈ ਨਾ, ਤਾਂ ਉਹ ਦੱਸ ਦੇਣਗੇ ਵੀ ਏਅਰ ਕੈਨੇਡਾ ਵਾਲੇ ਜਿਹੜੇ ਬੈਗ ਆ ਉਹ ਕਿੱਥੇ ਆ। ਮੈਂ ਵੀ ਪਹਿਲਾਂ ਉਰਲੀ ਸਾਈਡ ਦੇਖੇ ਸੀਗੇ ਨਾ, ਉੱਥੇ ਕਿਤੇ ਨਹੀਂ ਸੀ ਮੇਰਾ ਬੈਗ ਅਤੇ ਫਿਰ ਮੈਂ ਉਹਨਾਂ ਨੂੰ ਉੱਥੇ ਪੁੱਛ ਲਿਆ ਸੀ ਵੀ ਏਅਰ ਕੈਨੇਡਾ ਪਲੇਨ ਸੀ ਮੇਰਾ, ਤਾਂ ਉਹਨਾਂ ਨੇ ਕਿਹਾ ਸੀ 6 ਨੰਬਰ ਬੈਲਟ 'ਤੇ ਚਲੇ ਜਾਓ। ਤਾਂ 6 ਨੰਬਰ ਬੈਲਟ 'ਤੇ ਮੈਂ ਗਈ ਜਦੋਂ, ਤਾਂ ਉਹਨਾਂ ਨੇ ਉੱਥੇ ਬੈਗ ਉਤਾਰ ਕੇ ਰੱਖੇ ਹੋਏ ਸੀਗੇ। ਮੇਰੇ ਤਿੰਨੇ ਬੈਗ ਇੱਕ ਜਗ੍ਹਾ 'ਤੇ ਪਏ ਸੀਗੇ। ਬਸ ਉੱਥੋਂ ਆਪਾਂ ਬੈਗ ਚੱਕਣੇ ਆ, ਆਪਦੇ ਟਰੋਲੀ ਜਿਹੀ 'ਤੇ ਰੱਖਣੇ ਆ ਅਤੇ ਰੱਖ ਕੇ ਬਸ ਆਪਾਂ ਐਗਜ਼ਿਟ ਹੋ ਜਾਣਾ ਉੱਥੋਂ ਨਾ, ਬਾਹਰ ਨਿਕਲ ਜਾਣਾ ਵਾ ਅਤੇ ਬਾਹਰ ਬਸ ਆਪਣੇ ਘਰ ਦੇ ਖੜ੍ਹੇ ਹੁੰਦੇ ਆ। ਹਾਂਜੀ, ਇਹੀ ਸੀਗੀ ਆਪਣੀ ਜਰਨੀ ਇੰਡੀਆ ਟੂ ਕੈਨੇਡਾ। ਆਪਾਂ ਸਾਰਾ ਕੁਝ ਦੱਸਣ ਦੀ ਕੋਸ਼ਿਸ਼ ਕੀਤੀ ਆ ਇਸ ਵੀਡੀਓ ਦੇ ਵਿੱਚ, ਹੈ ਨਾ, ਵੀ ਕੀ ਕੀ ਚੀਜ਼ਾਂ ਮੈਂ ਫੇਸ ਕੀਤੀਆਂ ਅਤੇ ਕੀ ਕੀ ਚੀਜ਼ਾਂ, ਮਤਲਬ ਕਿ ਤੁਸੀਂ ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਵਾ। ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਧੰਨਵਾਦ ਸਾਰਿਆਂ ਦਾ।